ਅਤੇ ਹੁਣ ਖਬਰਾਂ ਵਿਸਥਾਰ ਨਾਲ। ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੇ ਅੰਮ੍ਰਿਤਸਰ ਵਿੱਚ ਸਰਹੱਦ ਪਾਰ ਨਸ਼ੀਲੇ ਪਦਾਰਥਾਂ ਦੀ ਤਸਕਰੀ ਦੇ ਨੈਟਵਰਕ ਦਾ ਪਰਦਾਫਾਸ਼ ਕਰਕੇ ਇੱਕ ਦੋਸ਼ੀ ਨੂੰ ਕਾਬੂ ਕੀਤਾ ਹੈ ਅਤੇ ਉਸ ਪਾਸੋਂ ਸਾਢੇ ਤਿੰਨ ਕਿਲੋ ਹੀਰੋਇਨ ਅਤੇ ਇੱਕ ਲੱਖ ਰੁਪਇਆ ਡਰੱਗ ਮਨੀ ਬਰਾਮਦ ਕੀਤੀ ਹੈ। ਇਸ ਸੰਬੰਧੀ ਪੁਲਿਸ ਕਮਿਸ਼ਨਰ ਰਣਜੀਤ ਸਿੰਘ ਢਿੱਲੋਂ ਨੇ ਜਾਣਕਾਰੀ ਦਿੱਤੀ।
ਗੁਰਭੇਜ ਸਿੰਘ ਪੁੱਤਰ ਹਰਭਜਨ ਸਿੰਘ, ਭਿੰਡੀ ਸੈਦਾਂ, ਅਜਨਾਲਾ, ਅੰਮ੍ਰਿਤਸਰ ਦਿਹਾਤੀ ਨੂੰ ਇਹਨਾਂ ਨੇ ਗ੍ਰਿਫਤਾਰ ਕੀਤਾ ਤੇ ਉਹਦੇ ਕੋਲੋਂ ਸਾਢੇ ਤਿੰਨ ਕਿਲੋ ਦੇ ਕਰੀਬ ਹੀਰੋਇਨ, ਇੱਕ ਲੱਖ ਰੁਪਇਆ ਜਿਹੜੀ ਡਰੱਗ ਮਨੀ ਤੇ ਇੱਕ ਮੋਟਰਸਾਈਕਲ ਦੀ ਬਰਾਮਦਗੀ ਕੀਤੀ ਆ। ਇਹ ਬਰਾਮਦਗੀ ਬੜੀ ਖਾਸ ਵਿਸ਼ੇਸ਼ ਸੂਚਨਾ ਦੇ ਆਧਾਰ ਤੇ ਆ, ਇਹ ਨਾਕਾ ਲਾ ਕੇ ਉੱਥੇ ਕੀਤੀ ਆ। ਇਸ ਵਿਅਕਤੀ ਤੇ ਪਹਿਲਾਂ ਵੀ ਦੋ ਪਰਚੇ ਦਰਜ ਸੀ। ਦੋ ਹਜ਼ਾਰ ਬਾਰਾਂ ਦੇ ਵਿੱਚ ਇਹਨੇ ਇੱਕ ਪਾਕਿਸਤਾਨੀ ਨੂੰ ਆਪਣੇ ਘਰ ਠਹਿਰਾਇਆ ਹੋਇਆ ਸੀ, ਉਹ ਇਹਤੇ ਉਹ ਉਹ ਵੀ ਇਹਤੇ ਕੇਸ ਰਜਿਸਟਰ ਹੋਇਆ ਤੇ ਦੋ ਹਜ਼ਾਰ ਇੱਕੀ ਦੇ ਵਿੱਚ ਇਸੇ ਪਾਸੋਂ ਪੰਦਰਾਂ ਕਿਲੋ ਹੀਰੋਇਨ ਬਰਾਮਦ ਹੋਈ ਸੀ। ਇਹ ਪਾਕਿਸਤਾਨ ਦੇ ਕੁਝ ਵਿਅਕਤੀ ਆ, ਉਹਨਾਂ ਦਾ ਡਾਇਰੈਕਟ ਇਨ ਟੱਚ ਸੀਗਾ ਤੇ ਇਹ ਲਗਾਤਾਰ ਆਪਣਾ ਜਿਹੜਾ ਇਹ ਉੱਥੋਂ ਫੋਰਨ ਤੋਂ ਉਹਨਾਂ ਨਾਲ ਇਨ ਟੱਚ ਹੋ ਕੇ ਜਿਹੜੀ ਸਮਗਲਿੰਗ ਆ ਜਿਹੜੀ ਉਹ ਕਰਨ ਦਾ ਧੰਦਾ ਕਰਦਾ। ਇਹਨੂੰ ਅਸੀਂ ਇਹ ਸਾਢੇ ਤਿੰਨ ਕਿਲੋ ਹੀਰੋਇਨ ਰਿਕਵਰ ਕਰਕੇ, ਇਸ ਬੰਦੇ ਨੂੰ ਗ੍ਰਿਫਤਾਰ ਕਰਕੇ ਇੱਕ ਬੜਾ ਵੱਡਾ ਜਿਹੜਾ ਜਿਹੜਾ ਨੈਟਵਰਕ ਸੀਗਾ ਡਰੱਗਸ ਦਾ, ਜਿਹੜਾ ਕਿ ਕ੍ਰਾਸ ਬਾਰਡਰ ਦੇ ਨਾਲ ਲਿੰਕਡ ਹੈਗਾ ਸੀਗਾ, ਉਹਦਾ ਪਰਦਾਫਾਸ਼ ਕੀਤਾ ਤੇ ਇਹਦੇ ਬੈਕਵਰਡ ਤੇ ਫਾਰਵਰਡ ਲਿੰਕੇਜਸ ਅਸੀਂ ਪਰਸੂ ਕਰ ਰਹੇ ਹਾਂ, ਜਿਹਦੇ ਆਧਾਰ ਤੇ ਸਾਨੂੰ ਉਮੀਦ ਆ ਵੀ ਜਿੱਥੇ ਇਹ ਸਮਾਨ ਜਾਣਾ ਸੀ ਉਹਨਾਂ ਨੂੰ ਅਸੀਂ ਹੱਥ ਉਹਨਾਂ ਨੂੰ ਅਸੀਂ ਕਾਬੂ ਕਰਨ 'ਚ ਕਾਮਯਾਬ ਹੋਵਾਂਗੇ।
ਕਈ ਦਿਨਾਂ ਤੋਂ ਲੋਕ ਗਰਮੀ ਨਾਲ ਜੂਝ ਰਹੇ ਸੀ ਅਤੇ ਵੀਰਵਾਰ ਦੀ ਸਵੇਰੇ ਹੋਈ ਬਾਰਿਸ਼ ਨਾਲ ਮੌਸਮ ਠੰਡਾ ਹੋ ਚੁੱਕਿਆ ਹੈ ਤੇ ਲੋਕ ਖੁਸ਼ ਵੀ ਹਨ। ਪਰ ਪਿੰਡ ਖੈਰਾਬਾਦ ਵਿਖੇ ਇਸ ਮੀਂਹ ਨੇ ਆਪਣਾ ਕਹਿਰ ਬਰਸਾਇਆ। ਤੜਕਸਾਰ ਹੋਈ ਬਾਰਿਸ਼ ਕਾਰਨ ਲਵਪ੍ਰੀਤ ਸਿੰਘ ਦੇ ਮਕਾਨ ਦੀ ਛੱਤ ਡਿੱਗਣ ਨਾਲ ਉਹਨਾਂ ਦੇ ਪੰਜ ਸਾਲਾ ਬੇਟੇ ਗੁਰਫਤਿਹ ਸਿੰਘ ਦੀ ਮੌਤ ਹੋ ਗਈ। ਇਹ ਪਰਿਵਾਰ ਬਹੁਤ ਹੀ ਗਰੀਬ ਹੈ, ਜਿਸ ਨਾਲ ਪਿੰਡ ਵਿੱਚ ਸੋਗ ਦੀ ਲਹਿਰ ਹੈ।
ਅੱਜ ਸਵੇਰੇ ਜਿਹੜਾ ਇਹ ਹਾਦਸਾ ਵਾਪਰਿਆ, ਮੀਂਹ ਦੇ ਕਾਰਨ ਵਾਪਰਿਆ ਤੇ ਇਸ ਪਰਿਵਾਰ ਦੇ ਛੋਟੇ ਛੋਟੇ ਬੱਚੇ ਸੀ, ਦੋ ਗੁੱਡੀਆਂ ਵਾ, ਇੱਕ ਕਾਕਾ ਵਾ। ਦਿਹਾੜੀ ਧੱਪਾ ਕਰਦਾ, ਕਦੀ ਕਲੀ ਵਾਲਿਆਂ ਨਾਲ ਚਲੇ ਗਿਆ, ਕਦੀ ਮਿਸਤਰੀਆਂ ਦੇ ਮਗਰ ਚਲੇ ਗਿਆ। ਤੇ ਮੇਰੀ ਬੇਨਤੀ ਆ ਸਰਪੰਚ ਸਾਹਿਬ ਨੂੰ ਵੀ, ਸੈਕਟਰੀ ਸਾਹਿਬ ਨੂੰ ਵੀ, ਸਰਕਾਰਾਂ ਜਿਹੜੀਆਂ ਨਵੀਆਂ ਆਉਂਦੀਆਂ ਉਹਨਾਂ ਨੂੰ ਵੀ ਬੇਨਤੀ ਆ ਕਿ ਥੋੜ੍ਹਾ ਪਿੰਡਾਂ ਦੇ ਵਿੱਚ ਵੀ ਧਿਆਨ ਰੱਖਿਆ ਜਾਵੇ। ਐਮਐਲਏ ਸਾਹਿਬ ਨੂੰ ਵੀ ਚਾਹੀਦਾ ਵੀ ਹਰ ਪਿੰਡ 'ਚ ਜਾ ਕੇ ਲੋਕਾਂ ਦੀਆਂ ਮੁਸ਼ਕਲਾਂ ਸੁਣਨ। ਇਹ ਨਹੀਂ ਆ ਵੀ ਵੋਟਾਂ ਵੇਲੇ ਆਉਣ ਤੇ ਵੋਟਾਂ ਪਵਾ ਕੇ ਗਾਂਹ ਜਾਣ ਤੇ ਪਿੰਡ ਦੀ ਕੋਈ ਬਾਤ ਨਾ ਪੁੱਛੇ।
ਪਿੰਡ ਖੈਰਾਬਾਦ ਤੋਂ ਬੋਲਦੇ ਆ। ਇੱਕ ਗਰੀਬ ਪਰਿਵਾਰ ਦੇ ਵਿੱਚ ਇੱਕ ਨਿੱਕਾ ਜਿਹਾ ਬੱਚਾ ਤੇ ਬਾਕੀ ਪਰਿਵਾਰ ਨੂੰ ਸੱਟਾਂ ਲੱਗੀਆਂ, ਇੱਕ ਪਰਿਵਾਰ ਦੀ ਬੱਚੇ ਦੀ ਮੌਤ ਹੋ ਗਈ ਆ। ਕਿਰਪਾ ਕਰਕੇ ਉਹਨਾਂ ਦੇ ਮਦਦ ਕੀਤੀ ਜਾਵੇ। ਪੰਜਾਬ ਗੌਰਮੈਂਟ ਨੂੰ ਆਪਾਂ ਸਿਫਾਰਿਸ਼ ਕਰਦੇ ਹਾਂ, ਸਿਫਾਰਿਸ਼ ਕਰਦੇ ਹਾਂ ਕਿ ਇਹਨਾਂ ਗਰੀਬਾਂ ਦੀ ਮਦਦ ਕੀਤੀ ਜਾਵੇ।
ਹਾਂਜੀ, ਅਸੀਂ ਗੌਰਮੈਂਟ ਸਰਕਾਰ ਕੋਲ ਇਹ ਮੰਗ ਕਰਦੇ ਹਾਂ, ਗਰੀਬ ਪਰਿਵਾਰ ਦੇ ਬੱਚੇ ਦੀ ਡੈਥ ਹੋ ਗਈ ਛੱਤ ਡਿੱਗਣ ਦੇ ਕਾਰਨ ਤੇ ਇਹਨਾਂ ਦੀ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ। ਇਹ ਪਿੰਡ ਖੈਰਾਬਾਦ ਜੀ, ਅਜਨਾਲਾ ਰੋਡ।
ਭਾਜਪਾ ਦੇ ਰਾਸ਼ਟਰੀ ਜਨਰਲ ਸਕੱਤਰ ਤਰੁਣ ਚੁੱਘ ਨੇ ਦਿੱਲੀ ਦੇ ਹਾਲਾਤਾਂ ਬਾਰੇ ਲੋਕਾਂ ਨਾਲ ਆਪਣੇ ਵਿਚਾਰ ਸਾਂਝੇ ਕੀਤੇ।
ਓਲਡ ਰਜਿੰਦਰ ਨਗਰ ਦੀ ਘਟਨਾ ਜਿਹਨੇ ਪੂਰੇ ਦੇਸ਼ ਨੂੰ ਝੰਜੋੜ ਕੇ ਰੱਖਤਾ। ਤਿੰਨ ਉਹ ਬੱਚੇ ਜਿਨ੍ਹਾਂ ਨੇ ਯੂਪੀਐਸਸੀ ਕਲੀਅਰ ਕਰਕੇ ਦੇਸ਼ ਦੀ ਸੇਵਾ 'ਚ ਲੱਗਣਾ ਸੀ, ਉਹਨਾਂ ਦੀ ਮ੍ਰਿਤੂ ਹੋ ਗਈ। ਲੇਕਿਨ ਭ੍ਰਸ਼ਟ ਦਿੱਲੀ ਦੀ ਅਰਵਿੰਦ ਕੇਜਰੀਵਾਲ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਜੂੰ ਨਹੀਂ ਰੇਂਗੀ। ਝੂਠੇ ਵਾਅਦਿਆਂ ਦੀ ਸਰਕਾਰ। ਕੇਵਲ ਸੌ ਮਿਲੀਮੀਟਰ ਦੀ ਬਰਸਾਤ ਦੇ ਵਿੱਚ ਪੂਰੀ ਦਿੱਲੀ ਜਲਮਗਨ ਹੋ ਗਈ, ਪਰ ਕੇਜਰੀਵਾਲ ਸਾਹਿਬ ਆਪਣੀ ਕੁਵਿਵਸਥਾ, ਉਹਨਾਂ ਦੀ ਪਾਰਟੀ ਭ੍ਰਸ਼ਟਾਚਾਰ 'ਚ ਬਾਰਿਸ਼ ਹੋਣ ਦੇ ਉੱਤੇ ਜਨਤਾ ਬੇਹਾਲ ਹੈ। ਆਮ ਆਦਮੀ ਪਾਰਟੀ ਭ੍ਰਸ਼ਟਾਚਾਰ 'ਚ ਔਰ ਕੁਵਿਵਸਥਾ 'ਚ ਵਿਅਸਤ ਹੈ।
ਬਟਾਲਾ ਰੋਡ ਤੇ ਥੋੜੀ ਜਿਹੀ ਬਰਸਾਤ ਕਾਰਨ ਸੜਕ ਦਾ ਨਜ਼ਾਰਾ ਵੇਖਣਯੋਗ ਬਣ ਗਿਆ, ਜਿਸ ਕਾਰਨ ਲੋਕਾਂ ਨੂੰ ਇਸ ਸੜਕ ਤੋਂ ਲੰਘਣਾ ਬਹੁਤ ਮੁਸ਼ਕਿਲ ਹੋ ਗਿਆ। ਹਾਲਾਤ ਇਹ ਸੀ ਕਿ ਜੇਕਰ ਉੱਥੋਂ ਕੋਈ ਲੰਘਦਾ ਹੈ ਤਾਂ ਉਹ ਬਹੁਤ ਹੀ ਜ਼ਿਆਦਾ ਜੋਖਿਮ ਲੈ ਕੇ ਲੰਘਦਾ ਹੈ ਅਤੇ ਇੱਥੋਂ ਤੱਕ ਕਿ ਸਕੂਲੀ ਬੱਚੇ ਵੀ ਇਸ ਝੀਲ ਤੋਂ ਬਾਹਰ ਨਿਕਲਣ 'ਚ ਬਹੁਤ ਦਿੱਕਤਾਂ ਦਾ ਸਾਹਮਣਾ ਕਰ ਰਹੇ ਸਨ, ਜਿਸ ਕਾਰਨ ਆਉਣ ਵਾਲੇ ਸਮੇਂ ਵਿੱਚ ਕੋਈ ਹਾਦਸਾ ਵਾਪਰ ਸਕਦਾ ਹੈ।
ਬਟਾਲਾ ਰੋਡ ਤੇ ਆਪਾਂ ਹੀ ਰਹਿਣ ਵਾਲੇ ਆ। ਇਹ ਜੀ ਦੇਖੋ, ਇੱਕ ਵੇਰਕੇ ਚੌਂਕ ਤੋਂ ਲੈ ਕੇ ਔਰ ਸੈਲੀਬ੍ਰੇਸ਼ਨ ਮਾਲ ਤੱਕ ਯਾਰ ਬਟਾਲਾ ਰੋਡ ਤੇ ਇੰਨਾ ਕੁ ਬੁਰਾ ਹਾਲ ਆ। ਇੱਕ ਤੇ ਇਹਨਾਂ ਨੇ ਜਿਹੜੀ ਜੀ ਨਹਿਰ ਵਿਭਾਗ ਵਾਲਿਆਂ ਨੇ ਪਾਈਪ ਪਾਈ ਆ, ਇੱਕ ਤੇ ਉਹਦੇ ਵੀ ਟੋਏ ਹਜੇ ਤੱਕ ਨਹੀਂ ਪੂਰੇ ਗਏ ਇਹਨਾਂ ਨੇ। ਉਹ ਪੈਪ ਪਾਏ ਨੂੰ ਵੀ ਅੱਜ ਦੋ ਸਾਲ ਹੋ ਗਏ ਇਹਨਾਂ ਦਾ, ਤਿੰਨ ਸਾਲ ਇਹਨਾਂ ਦਾ ਕੰਮ ਚੱਲਦੇ ਹੋਏ, ਦੋ ਸਾਲ, ਲੇਕਿਨ ਕਿ ਬਹੁਤ ਬੁਰਾ ਹਾਲ ਆ। ਟੋਏ ਤੋਂ ਟਿੱਬੇ ਇੰਨੇ ਜ਼ਿਆਦਾ ਆ ਤੇ ਉੱਤੋਂ ਇਹਨਾਂ ਨੇ ਜਿਹੜਾ ਸੀਵਰੇਜ ਮਾੜਾ ਮੋਟਾ ਚੱਲਦਾ ਸੀ ਉਹ ਵੀ ਸਾਰਾ ਤੋੜ ਦਿੱਤਾ। ਉਹ ਬਲੋਕਿੰਗ ਰਹਿ ਰਹੀ ਹੈ ਸੀਵਰੇਜ ਦੀ, ਔਰ ਜਿੰਨੇ ਵੀ ਇਹ ਲਾਗੇ ਵਾਟਾਂ ਲੱਗਦੀਆਂ ਉਹਨਾਂ ਦਾ ਵੀ ਸਾਰਾ ਸੀਵਰੇਜ ਦੀ ਬਲੋਕਿੰਗ ਹੋ ਚੁੱਕੀ ਹੈ। ਤੇ ਇਹ ਕਾਰਪੋਰੇਸ਼ਨ ਵੀ ਮਤਲਬ ਕਿ ਕੁਝ ਕੰਮ ਨਹੀਂ ਕਰ ਰਹੀ।
ਪਹੁੰਚੇ ਬਟਾਲਾ ਰੋਡ ਤੇ, ਬਹੁਤ ਮਾੜਾ ਹਾਲ ਹੋ ਚੁੱਕਾ ਵਾ। ਇਸ ਨੂੰ ਕਸ਼ਮੀਰ ਰੋਡ ਕਿਹਾ ਜਾਂਦਾ ਸੀ। ਮੈਨੂੰ ਆਪਣਾ ਇੱਥੇ ਸਰਕਾਰ ਨੇ ਕੰਮ ਸ਼ੁਰੂ ਕੀਤਾ ਸੀ ਕਿ ਨਹਿਰ ਦਾ ਜਿਹੜਾ ਵਾਟਰ ਸਪਲਾਈ ਲੋਕਾਂ ਦੇ ਘਰਾਂ 'ਚ ਦੇਣੀ ਆ। ਮੈਨੂੰ ਜ਼ਿਆਦਾ ਵਾਟਰ ਸਪਲਾਈ ਕੀ ਘਰਾਂ 'ਚ ਦੇਣੀ ਆ, ਸ਼ਾਇਦ ਨਹਿਰ ਦਾ ਬੰਨ ਤੋੜ ਕੇ ਬਟਾਲਾ ਰੋਡ ਤੇ ਸ਼ਾਇਦ ਕੱਢਤਾ ਵਾ। ਦੇਖ ਲੈ ਤੁਸੀਂ ਲਾਈਵ ਤਸਵੀਰਾਂ, ਕੀ ਹਾਲ ਹੋ ਚੁੱਕਾ। ਕਈ ਲੋਕ ਇੱਥੇ ਡਿੱਗ ਵੀ ਚੁੱਕੇ ਆ। ਆ ਲਾਗੇ ਵੀਰ ਖੜਾ, ਇਹਦਾ ਮੋਬਾਈਲ ਵੀ ਵਿਚਾਰਾ, ਐਕਟਿਵਾ ਵੀ ਡਿੱਗੀ ਆ ਔਰ ਵਿਚਾਰੇ ਦਾ ਫੋਨ ਵੀ ਪਾਣੀ 'ਚ ਡਿੱਗ ਚੁੱਕਾ। ਮੇਰੀ ਸਰਕਾਰਾਂ ਨੂੰ ਬੇਨਤੀ ਹੈ, ਕੁਛ ਸਮਾਂ ਆਪਣਾ ਦੋ ਤਿੰਨ ਮਹੀਨੇ ਪਹਿਲੇ ਐਮਪੀ ਦੀ ਇਲੈਕਸ਼ਨ ਵੀ ਹੋਈ ਆ, ਮੇਰੀ ਐਮਪੀ ਸਾਹਿਬ ਨੂੰ ਬੇਨਤੀ ਕਿ ਤੁਸੀਂ ਸ਼ਾਇਦ ਇਸ ਰੋਡ ਦਾ ਹਾਲ ਪੁੱਛ ਲਓ, ਹੋਰ ਕਿਸੇ ਨੇ ਤਾਂ ਪੁੱਛਣਾ ਨਹੀਂ।
ਆਪ ਸਭ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਫਾਸਟਵੇ ਕੇਬਲ ਆਪਰੇਟਰਸ ਦੇ ਕੁਝ ਕਰਮਚਾਰੀ, ਜੋ ਕਿ ਫਾਸਟਵੇ ਕੇਬਲ ਆਪਰੇਟਰ ਤੋਂ ਨੌਕਰੀ ਛੱਡ ਕੇ ਦੂਸਰੀ ਕੇਬਲ ਨਾਲ ਮਿਲ ਕੇ ਅਤੇ ਗ੍ਰਾਹਕਾਂ ਨੂੰ ਗੁੰਮਰਾਹ ਕਰਕੇ ਅਤੇ ਝੂਠ ਬੋਲ ਕੇ ਫਾਸਟਵੇ ਦੇ ਬਾਕਸ ਚੁੱਕ ਕੇ ਦੂਸਰੀ ਕੰਪਨੀ ਦੇ ਬਾਕਸ ਲਗਾ ਰਹੇ ਹਨ। ਆਪ ਸਭ ਨੂੰ ਬੇਨਤੀ ਕੀਤੀ ਜਾਂਦੀ ਹੈ, ਜੇਕਰ ਫਾਸਟਵੇ ਕੇਬਲ ਆਪਰੇਟਰ ਦਾ ਕੋਈ ਕਰਮਚਾਰੀ ਆਪ ਨੂੰ ਗੁੰਮਰਾਹ ਜਾਂ ਝੂਠ ਬੋਲ ਕੇ ਫਾਸਟਵੇ ਦਾ ਬਾਕਸ ਬਦਲਦਾ ਹੈ ਤਾਂ ਤੁਰੰਤ ਕੇਬਲ ਆਪਰੇਟਰ ਦੇ ਮਾਲਿਕ ਨੂੰ ਇਤਲਾਹ ਦੇਵੋ।
ਡਿਪਟੀ ਕਮਿਸ਼ਨਰ ਘਨਸ਼ਾਮ ਥੋਰੀ ਨੇ ਅੰਮ੍ਰਿਤਸਰ ਦੇ ਸੀਵਰੇਜ ਟਰੀਟਮੈਂਟ ਪਲਾਂਟ ਦੀ ਸਮਰੱਥਾ ਵਧਾਉਣ ਲਈ ਮੁੱਖ ਕਾਰਜਕਾਰੀ ਅਫਸਰ ਪੰਜਾਬ ਵਾਟਰ ਸਪਲਾਈ ਅਤੇ ਸੀਵਰੇਜ ਬੋਰਡ ਚੰਡੀਗੜ੍ਹ ਨੂੰ ਪੱਤਰ ਲਿਖਿਆ। ਉਹਨਾਂ ਇਸ ਗੱਲ ਦਾ ਜ਼ਿਕਰ ਵੀ ਕੀਤਾ ਹੈ ਕਿ ਭਵਿੱਖ ਵਿੱਚ ਸਿਹਤ ਖਤਰਿਆਂ ਨੂੰ ਰੋਕਣ ਲਈ ਇਹਨਾਂ ਪਲਾਂਟਾਂ ਦੀ ਸਮਰੱਥਾ ਵਧਾਉਣੀ ਬਹੁਤ ਜ਼ਰੂਰੀ ਹੈ। ਅਕਾਲੀ ਨੇਤਾ ਵਿਰਸਾ ਸਿੰਘ ਵਲਟੋਹਾ ਨੇ ਪ੍ਰੈਸ ਕਾਨਫਰੰਸ ਕੀਤੀ ਅਤੇ ਆਖਿਆ ਕਿ ਸ਼੍ਰੋਮਣੀ ਅਕਾਲੀ ਦਲ ਦੀਆਂ ਵਿਰੋਧੀ ਪਾਰਟੀਆਂ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਪ੍ਰਧਾਨ ਸੁਖਬੀਰ ਬਾਦਲ ਤੇ ਲਾਂਛਨ ਲਗਾ ਰਹੀਆਂ ਹਨ, ਜਦਕਿ ਬੇਅਦਬੀ ਦੀਆਂ ਘਟਨਾਵਾਂ ਨਾਲ ਹਰ ਇੱਕ ਸਿੱਖ ਦਾ ਹਿਰਦਾ ਵਲੂੰਧਰਿਆ ਗਿਆ ਹੈ।
ਕਿ ਜਿੰਨੀਆਂ ਵਿਰੋਧੀ ਪਾਰਟੀਆਂ ਨੇ ਸ਼੍ਰੋਮਣੀ ਅਕਾਲੀ ਦਲ ਦੀਆਂ ਜਾਂ ਜਿੰਨੇ ਵਿਰੋਧੀ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ, ਤੇ ਜਾਂ ਜਿਹੜੇ ਸਮਝੌਤੇ ਦੇ ਤਹਿਤ ਲੋਕ ਅੱਗੇ ਲਿਆਂਦੇ ਜਾ ਰਹੇ ਨੇ ਤੇ ਉਹਨਾਂ ਦੇ ਮੂੰਹੋਂ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਵਿਰੋਧ ਕਰਾਇਆ ਜਾ ਰਿਹਾ ਹੈ, ਝੂਠੇ ਲਾਂਛਨ ਲਾਏ ਜਾ ਰਹੇ ਨੇ, ਲਾਂਛਨ ਇੱਧਰ ਲਾਏ ਜਾ ਰਹੇ ਨੇ, ਝੂਠ ਸ਼੍ਰੋਮਣੀ ਅਕਾਲੀ ਦਲ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਵਿਰੁੱਧ ਪਰੋਸਿਆ ਜਾ ਰਿਹਾ ਹੈ। ਆਪਾਂ ਨੂੰ ਸਾਰਿਆਂ ਨੂੰ ਪਤਾ ਆ ਕਿ ਜਿਹੜੀਆਂ ਵੀ ਬੇਅਦਬੀ ਦੀਆਂ ਮੰਦਭਾਗੀਆਂ ਘਟਨਾਵਾਂ ਵਾਪਰੀਆਂ, ਉਹਨਾਂ ਨੇ ਸਮੁੱਚੇ ਹੀ ਸਿੱਖ ਜਗਤ ਨੂੰ, ਪੰਜਾਬ ਨੂੰ ਔਰ ਹਰੇਕ ਧਰਮੀ ਨੂੰ ਹਿਲਾ ਕੇ ਰੱਖ ਦਿੱਤਾ। ਬੜਾ ਵੱਡਾ ਰੋਸ ਸੀਗਾ। ਮੇਰਾ ਖਿਆਲ ਹੈ ਕਿ ਕਿਸੇ ਦਾ ਪੁੱਤ ਤੇ ਭਰਾ ਵੀ ਕੋਈ ਕਤਲ ਕਰ ਦਵੇ, ਇੰਨਾ ਗੁੱਸਾ ਜਾਂ ਰੋਸ ਨਹੀਂ ਸੀ ਹੁੰਦਾ ਤੇ ਜਿੰਨਾ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਬੇਅਦਬੀ ਤੇ ਸਿੱਖ ਮਨਾਂ ਦੇ ਵਿੱਚ, ਪੰਜਾਬੀਆਂ ਦੇ ਮਨਾਂ 'ਚ ਪੈਦਾ ਹੋਇਆ ਤੇ ਹੋਣਾ ਵੀ ਚਾਹੀਦਾ ਸੀ।
ਰੈੱਡ ਕਰਾਸ ਸੁਸਾਇਟੀ ਅੰਮ੍ਰਿਤਸਰ ਵੱਲੋਂ ਟੀਬੀ ਰੋਗੀ ਅਤੇ ਵਿਸ਼ੇਸ਼ ਰੂਪ ਵਿੱਚ ਲੜਕੀਆਂ ਲਈ ਇੱਕ ਸੈਲਫ ਹਾਈਜੀਨ ਕੈਂਪ ਦਾ ਆਯੋਜਨ ਵਰਕਿੰਗ ਵੂਮਨ ਹੋਸਟਲ ਅੰਮ੍ਰਿਤਸਰ ਵਿਖੇ ਕੀਤਾ ਗਿਆ। ਇਸ ਕੈਂਪ ਵਿੱਚ ਟੀਬੀ ਮਰੀਜ਼ਾਂ ਅਤੇ ਬੇਟੀਆਂ ਨੇ ਭਾਗ ਲਿਆ। ਇਸ ਸਮਾਰੋਹ ਵਿੱਚ ਡਾਕਟਰ ਗਗਨ ਕੁੰਦਰਾ ਥੋਰੀ, ਲੇਡੀ ਪ੍ਰਧਾਨ ਰੈੱਡ ਕਰਾਸ ਸੁਸਾਇਟੀ ਅੰਮ੍ਰਿਤਸਰ ਨੇ ਬਤੌਰ ਮੁੱਖ ਮਹਿਮਾਨ ਸ਼ਿਰਕਤ ਕੀਤੀ ਅਤੇ ਉਹਨਾਂ ਨੇ ਬੱਚਿਆਂ ਨੂੰ ਆਪਣੀ ਸੈਲਫ ਹਾਈਜੀਨ ਵੱਲ ਵਿਸ਼ੇਸ਼ ਧਿਆਨ ਰੱਖਣ ਬਾਰੇ ਪ੍ਰੇਰਿਤ ਕੀਤਾ। ਏਸੀਪੀ ਟ੍ਰੈਫਿਕ ਵਰਿੰਦਰ ਕੁਮਾਰ ਵੱਲੋਂ ਜਹਾਜ਼ਗੜ੍ਹ ਪੁਲ ਦੇ ਉੱਪਰ ਨਾਕਾ ਲਗਾਇਆ ਗਿਆ, ਜਿਸ ਵਿੱਚ ਆਉਣ ਜਾਣ ਵਾਲੇ ਟੂ ਵੀਲਰ, ਫੋਰ ਵੀਲਰ ਚਲਾ ਰਹੇ ਬੱਚਿਆਂ ਨੂੰ ਟ੍ਰੈਫਿਕ ਨਿਯਮਾਂ ਬਾਰੇ ਜਾਗਰੂਕ ਕੀਤਾ ਗਿਆ।
ਮਾਨਯੋਗ ਸੀਪੀ ਸਾਹਿਬ ਦੀ ਹਦਾਇਤਾਂ ਮੁਤਾਬਕ ਜਿਹੜੇ ਟ੍ਰੈਫਿਕ ਨੂੰ ਪੂਰੀ ਜਿਹੜਾ ਬਿਲਕੁਲ ਸੁਚਾਰੂ ਢੰਗ ਨਾਲ ਚੱਲੇ, ਇਸ ਲਈ ਅੱਜ ਇਹ ਜਹਾਜ਼ਗੜ੍ਹ ਦੇ ਉੱਪਰ ਜਿਹੜਾ ਬ੍ਰਿਜ ਆ, ਉੱਥੇ ਨਾਕਾ ਲਗਾਇਆ ਗਿਆ ਕਿ ਜਿਹੜੀ ਓਵਰ ਸਪੀਡ ਗੱਡੀਆਂ ਆ ਰਹੀਆਂ ਇੱਧਰ ਤੋਂ, ਉਹਨਾਂ ਦੇ ਚਲਾਨ ਜਿਹੜੇ ਜੀ ਕੱਟੇ ਜਾ ਰਹੇ ਆ। ਔਰ ਇਹਦੇ ਸਬੰਧ ਵਿੱਚ ਬਕਾਇਦਾ ਹੀ ਅਸੀਂ ਉੱਥੇ ਲਗਾਈ ਗਈ ਹੈ ਦੂਰਬੀਨ ਵਗੈਰਾ, ਜਿਹਦੇ ਨਾਲ ਵੇਖਿਆ ਜਾਂਦਾ ਵਾ, ਰਡਾਰ ਜਿਹਨੂੰ ਕਹਿੰਦੇ ਆ, ਉਹਨੂੰ ਲਗਾਇਆ, ਫਿੱਟ ਕੀਤਾ ਗਿਆ ਵਾ। ਜਿਹੜਾ ਵੀ ਉਹਦੇ ਵਿੱਚ ਆਂਦਾ ਵਾ ਓਵਰ ਸਪੀਡ, ਉਹਦਾ ਆਪਾਂ ਚਲਾਨ ਮੌਕੇ ਦਾ ਕਰ ਰਹੇ ਹਾਂ ਆਨਲਾਈਨ। ਉਹਨਾਂ ਨੂੰ ਸਾਡੇ ਵੱਲੋਂ ਇਹੋ ਹੀ ਸੰਦੇਸ਼ ਹੈ ਕਿ ਮੈਂ ਸਰਕਾਰ ਵੱਲੋਂ ਜਿਹੜਾ ਕਿ ਅਠਾਰਾਂ ਸਾਲ ਤੋਂ ਘੱਟ ਜਿਹੜੇ ਬੱਚੇ ਆ, ਉਹਨਾਂ ਨੂੰ ਟੂ ਟੂ ਵੀਲਰ ਵਾਹਨ ਔਰ ਫੋਰ ਵੀਲਰ ਜਿਹੜੇ ਆ ਬਿਲਕੁਲ ਹੀ ਬੰਦ ਕੀਤੇ ਗਏ ਆ ਇੱਕ ਅਗਸਤ ਤੋਂ। ਔਰ ਸਾਰਿਆਂ ਨੂੰ ਬੇਨਤੀ ਆ ਕਿ ਉਹ ਆਪਣੇ ਬੱਚਿਆਂ, ਮਾਪਿਆਂ ਨੂੰ ਵੀ ਬੇਨਤੀ ਆ ਕਿ ਆਪਣੇ ਬੱਚਿਆਂ ਨੂੰ ਵਹੀਕਲ ਨਾ ਦੇਣ। ਜੇਕਰ ਇਹ ਆਉਂਦੇ ਆ ਰੋਡ ਦੇ ਉੱਤੇ ਤੇ ਇਹਨਾਂ ਦਾ ਕਾਨੂੰਨ ਦੇ ਮੁਤਾਬਕ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬੋਰਡ ਦੀਆਂ ਚੋਣਾਂ ਦੇ ਲਈ ਯੋਗ ਵੋਟਰਾਂ ਦੀ ਰਜਿਸਟ੍ਰੇਸ਼ਨ ਦਾ ਕੰਮ ਜਾਰੀ ਹੈ। ਵੋਟਾਂ ਬਣਾਉਣ ਦੀ ਆਖਰੀ ਵਿੱਚ ਇੱਕ ਵਾਰ ਫਿਰ ਵਾਧਾ ਕੀਤਾ ਗਿਆ ਹੈ। ਹੁਣ ਵੋਟਾਂ ਬਣਾਉਣ ਦੀ ਆਖਰੀ ਮਿਤੀ ਸੋਲਾਂ ਸਤੰਬਰ ਦੋ ਹਜ਼ਾਰ ਚੌਵੀ ਹੋਵੇਗੀ। ਇਸ ਤੋਂ ਪਹਿਲਾਂ ਆਖਰੀ ਤਰੀਕ ਇਕੱਤੀ ਜੁਲਾਈ ਦੋ ਹਜ਼ਾਰ ਚੌਵੀ ਸੀ। ਇਸ ਬਾਰੇ ਡਿਪਟੀ ਕਮਿਸ਼ਨਰ ਘਨਸ਼ਾਮ ਥੋਰੀ ਵੱਲੋਂ ਜਾਣਕਾਰੀ ਦਿੱਤੀ ਗਈ। ਮਹਾਨ ਸਮਾਜ ਸੇਵੀ ਭਗਤ ਪੂਰਨ ਸਿੰਘ ਜੀ ਦੀ ਬੱਤਵੀਂ ਬਰਸੀ ਮੌਕੇ ਮਹਾਨ ਖੂਨਦਾਨ ਕੈਂਪ ਲਗਾਇਆ ਗਿਆ। ਇਸ ਮੌਕੇ ਵੱਡੀ ਗਿਣਤੀ ਵਿੱਚ ਲੋਕਾਂ ਨੇ ਖੂਨਦਾਨ ਕੀਤਾ। ਸ਼੍ਰੋਮਣੀ ਅਕਾਲੀ ਦਲ ਦੇ ਨੇਤਾ ਪਲਵਿੰਦਰ ਸਿੰਘ ਰਾਣਾ ਨੇ ਆਖਿਆ ਕਿ ਭਗਤ ਪੂਰਨ ਸਿੰਘ ਦੀ ਬਰਸੀ ਮੌਕੇ ਉਹ ਹਰ ਵਾਰ ਆਪਣੇ ਸਾਥੀਆਂ ਸਮੇਤ ਇੱਥੇ ਖੂਨਦਾਨ ਕਰਨ ਆਉਂਦੇ ਹਨ ਅਤੇ ਉਹਨਾਂ ਨੇ ਨੌਜਵਾਨ ਪੀੜ੍ਹੀ ਨੂੰ ਵੀ ਅਪੀਲ ਕੀਤੀ ਕਿ ਨੌਜਵਾਨ ਪੀੜ੍ਹੀ ਵੱਧ ਤੋਂ ਵੱਧ ਖੂਨਦਾਨ ਕਰੇ ਤਾਂ ਜੋ ਜ਼ਰੂਰਤਮੰਦ ਜਾਨਾਂ ਨੂੰ ਬਚਾਇਆ ਜਾ ਸਕੇ। ਇਸ ਮੌਕੇ ਉਹਨਾਂ ਦੇ ਨਾਲ ਹਜ਼ੂਰੀ ਰਾਗੀ ਭਾਈ ਸਾਹਿਬ ਭਾਈ ਜਰਨੈਲ ਸਿੰਘ ਕੋਹਾੜਕਾ, ਹਜ਼ੂਰੀ ਰਾਗੀ ਹਰਜੀਤ ਸਿੰਘ ਕੋਹਾੜਕਾ, ਕੁਲਦੀਪ ਸਿੰਘ ਰਿਆੜ, ਐਸਐਚਓ ਜੰਡਿਆਲਾ, ਮੈਨੇਜਰ ਜੋਬਨਜੀਤ ਸਿੰਘ ਸਮੇਤ ਕਈ ਲੋਕ ਮੌਜੂਦ ਸਨ।
ਅੱਜ ਇੱਥੇ ਪਿੰਗਲਵਾੜੇ ਦੇ ਵਿੱਚ ਜੋ ਕੈਂਪ ਦਾਨ ਲੱਗੇ ਹਨ ਤੇ ਕੈਂਪ ਦੀ ਸੇਵਾ ਨਿਭਾ ਰਹੇ ਹਨ ਭਾਈ ਜਰਨੈਲ ਸਿੰਘ ਜੀ ਹਜ਼ੂਰੀ ਰਾਗੀ ਤੇ ਨਾਲ ਸਾਡੇ ਭਾਈ ਸਾਹਿਬ ਭਾਈ ਰਾਣਾ ਜੀ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਹੈ। ਜਿੰਨੀਆਂ ਵੀ ਸੰਗਤਾਂ ਇੱਥੇ ਬਲੱਡ ਡੋਨੇਟ ਕਰਨ ਆਏ ਆ, ਦਾਨ ਕਰਨ ਆਏ ਆ, ਤੁਹਾਡੇ ਇੱਕ ਬਲੱਡ ਦੇ ਨਾਲ ਚਾਰ ਜਾਨਾਂ ਬਚਦੀਆਂ ਹਨ ਤੇ ਇੱਥੇ ਬਹੁਤ ਵੱਡੀ ਸੇਵਾ ਵਾ ਜਿਹੜੇ ਕਿ ਭਾਈ ਰਾਣਾ ਜੀ, ਭਾਈ ਜਰਨੈਲ ਸਿੰਘ ਜੀ ਨਿਭਾ ਰਹੇ ਹਨ। ਤੇ ਹੋਰ ਵੀ ਇੱਥੇ ਪਿੰਗਲਵਾੜੇ 'ਚ ਹੋਰ ਵੀ ਸਹੂਲਤਾਂ ਗਰੀਬ ਬੱਚਿਆਂ ਦੀਆਂ, ਹੋਰ ਵੀ ਜਿਹੜੇ ਬੱਚੇ ਹਨ ਉਹਨਾਂ ਦੀ ਸੇਵਾ ਕੀਤੀ ਜਾਂਦੀ ਹੈ। ਹਰ ਸਾਲ ਇਹ ਕੈਂਪ ਲੱਗਦਾ ਹੈ। ਜਿੰਨੇ ਵੀ ਵੱਧ ਤੋਂ ਵੱਧ ਇੱਥੇ ਸੇਵਾ ਕਰਨੀ, ਕੈਂਪ ਵਿੱਚ ਜ਼ਰੂਰ ਸ਼ਾਮਲ ਹੋਇਆ ਕਰੋ, ਕਿਉਂਕਿ ਬਲੱਡ ਦੀ ਹਰ ਇੱਕ ਨੂੰ ਲੋੜ ਆ। ਬਲੱਡ ਡੋਨੇਟ ਕਰਨਾ ਬਹੁਤ ਵੱਡੀ ਸੇਵਾ ਹੈ। ਤੁਹਾਡੇ ਸੇਵਾ ਕਰਨ ਨਾਲ ਹੀ ਇੱਥੋਂ ਦੇ ਜਿਹੜੇ ਸਾਡੇ ਮਾਤਾ ਜੀ ਹਨ ਤੇ ਉਹ ਵੀ ਬਹੁਤ ਸੋਹਣੀਆਂ ਸੇਵਾ ਨਿਭਾ ਰਹੇ ਹਨ।
ਬਹੁਤ ਸਾਡੇ ਵਾਸਤੇ ਸਾਡੀ ਜ਼ਿੰਦਗੀ 'ਚ ਕਰਮਾਂ ਭਾਗਾਂ ਵਾਲਾ ਦਿਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਹੈ। ਤੇ ਪਿੰਗਲਵਾੜੇ ਜਿਹੜਾ ਹਰ ਸਾਲ ਭਗਤ ਪੂਰਨ ਸਿੰਘ ਪਿੰਗਲਵਾੜਾ ਦੀ ਯਾਦ ਦੇ ਵਿੱਚ ਜਿਹੜੀ ਸਾਲਾਨਾ ਬਰਸੀ ਮਨਾਈ ਜਾਂਦੀ ਆ, ਉਸ ਬਰਸੀ ਦੇ ਲੋੜਵੰਦ ਮਰੀਜ਼ਾਂ ਵਾਸਤੇ ਹਰ ਸਾਲ ਬਲੱਡ ਕੈਂਪ ਦਾ ਆਯੋਜਨ ਹੁੰਦਾ, ਜਿਹਦੇ ਵਿੱਚ ਸਾਨੂੰ ਪਿਛਲੇ ਸਤਾਈ ਸਾਲ ਤੋਂ ਬਲੱਡ ਡੋਨੇਟ ਕਰਨ ਦਾ ਇੱਥੇ ਮੌਕਾ ਮਿਲ ਰਿਹਾ। ਔਰ ਇਹ ਬਲੱਡ ਡੋਨੇਟ ਸਾਨੂੰ ਸਾਰਿਆਂ ਨੂੰ ਕਰਨਾ ਚਾਹੀਦਾ। ਖੂਨਦਾਨ ਮਹਾਨ ਦਾਨ। ਖੂਨਦਾਨ ਕਰਨ ਦੇ ਨਾਲ ਜਿੱਥੇ ਕਰਨ ਵਾਲੇ ਇਨਸਾਨ ਨੂੰ ਜਿਹੜੀ ਆ ਉਹ ਤੰਦਰੁਸਤੀ ਜਿਹੜੀ ਪ੍ਰਦਾਨ ਹੁੰਦੀ ਆ, ਔਰ ਜਿਹੜਾ ਖੂਨ ਡੋਨੇਟ ਹੋ ਜਾਂਦਾ ਉਹ ਲੋੜਵੰਦ ਚਾਰ ਮਰੀਜ਼ਾਂ ਵਾਸਤੇ ਜਿਹੜਾ ਜੀਵਨ ਦਾਨ ਹੋ ਜਾਂਦਾ ਆ। ਉਹਦੇ ਨਾਲ ਲੋੜਵੰਦ ਮਰੀਜ਼ਾਂ ਦੀ ਜਿਹੜੀ ਬਲੱਡ ਦੀ ਪੂਰਤੀ ਹੁੰਦੀ ਆ, ਉਹਦੇ ਉਪਰਾਲੇ ਜਿਹੜੇ ਸਾਨੂੰ ਸਾਰਿਆਂ ਨੂੰ ਕਰਨੇ ਚਾਹੀਦੇ। ਇਹ ਉਪਰਾਲਾ ਜਿਹੜਾ ਬਹੁਤ ਵੱਡਾ ਆ। ਮੈਂ ਸਮਝਦਾ ਵੀ ਜਿੰਨੇ ਵੀ ਅੱਜ ਨੌਜਵਾਨ ਸਾਡੀਆਂ ਭੈਣਾਂ ਨੇ, ਸਾਡੇ ਵੀਰਾਂ ਨੇ, ਸਾਡੇ ਵੱਡਿਆਂ ਭਰਾਵਾਂ ਨੇ ਸਾਡੇ ਸੱਦੇ ਤੇ ਇੱਥੇ ਪਹੁੰਚ ਕੇ ਬਲੱਡ ਡੋਨੇਟ ਕੀਤਾ, ਉਹ ਵੱਡੇ ਕਰਮਾਂ ਭਾਗਾਂ ਵਾਲੇ ਆ। ਉਹਨਾਂ ਨੂੰ ਜਿੱਥੇ ਉਹਨਾਂ ਨੇ ਬਲੱਡ ਦਾਨ ਕੀਤਾ, ਉੱਥੇ ਆਤਮਿਕ ਤੌਰ ਤੇ ਜਿਹੜੀ ਖੁਸ਼ੀ ਮਿਲੀ ਆ, ਉੱਥੇ ਉਸ ਅਕਾਲ ਪੁਰਖ ਦੇ ਚਰਨਾਂ ਦੇ ਵਿੱਚ ਵੀ ਅੱਜ ਸੱਚੀ ਸੁੱਚੀ ਉਹਨਾਂ ਦੀ ਜਿਹੜੀ ਹਾਜ਼ਰੀ ਲੱਗਣੀ ਆ।
ਪਿੰਗਲਵਾੜਾ ਮਾਨਾਵਾਲਾ ਵਿਖੇ ਭਗਤ ਪੂਰਨ ਸਿੰਘ ਦੀ ਬੱਤੀਵੀਂ ਬਰਸੀ ਮੌਕੇ ਖੂਨਦਾਨ ਕੈਂਪ ਲਗਾਇਆ ਗਿਆ। ਇਸ ਮੌਕੇ ਵੱਡੀ ਗਿਣਤੀ ਵਿੱਚ ਲੋਕਾਂ ਨੇ ਖੂਨਦਾਨ ਕੀਤਾ ਅਤੇ ਗੱਲਬਾਤ ਕਰਦਿਆਂ ਹੋਇਆਂ ਉਹਨਾਂ ਆਖਿਆ ਕਿ ਨੌਜਵਾਨ ਪੀੜ੍ਹੀ ਨੂੰ ਵੀ ਵੱਧ ਤੋਂ ਵੱਧ ਖੂਨਦਾਨ ਕਰਨਾ ਚਾਹੀਦਾ ਹੈ। Amritsar fastway khabarnama ਲਈ ਰਕੇਸ਼ ਕੁਮਾਰ।
ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਦੇ ਏਸੀਪੀ ਨਾਰਕੋਟਿਕ ਹਰਬਿੰਦਰ ਸਿੰਘ ਭੱਲਾ ਨੂੰ ਸੇਵਾ ਨਿਵ੍ਰਿਤ ਹੋਣ ਤੇ ਪੁਲਿਸ ਕਮਿਸ਼ਨਰ ਰਣਜੀਤ ਸਿੰਘ ਢਿੱਲੋਂ ਵੱਲੋਂ ਸਨਮਾਨਿਤ ਕੀਤਾ ਗਿਆ ਅਤੇ ਚੰਗੇ ਅਤੇ ਸਿਹਤਮੰਦ ਭਵਿੱਖ ਲਈ ਸ਼ੁਭਕਾਮਨਾਵਾਂ ਦਿੱਤੀਆਂ ਗਈਆਂ। ਇਸ ਵਿਦਾਇਗੀ ਪਾਰਟੀ ਸਮੇਂ ਡੀਸੀਪੀ ਡਿਟੈਕਟਿਵ ਹਰਪ੍ਰੀਤ ਸਿੰਘ ਮੰਡੇਰ, ਸਤਵੀਰ ਸਿੰਘ ਅਟਵਾਲ, ਡੀਸੀਪੀ ਕਾਨੂੰਨ ਵਿਵਸਥਾ ਆਲਮ ਵਿਜੇ ਸਿੰਘ, ਏਡੀਸੀਪੀ ਸਿਟੀ ਟੂ ਅਭਿਮਨਿਊ ਰਾਣਾ ਵੀ ਮੌਜੂਦ ਸਨ। ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਸੰਬੰਧੀ ਬਣਾਈਆਂ ਜਾ ਰਹੀਆਂ ਵੋਟਾਂ ਨੂੰ ਲੈ ਕੇ ਸਰਕਾਰ ਵੱਲੋਂ ਸਮੇਂ ਵਿੱਚ ਵਾਧਾ ਕਰਨ ਦੀ ਜਿੱਥੇ ਸ਼੍ਰੋਮਣੀ ਕਮੇਟੀ ਬੁਲਾਰੇ ਗੁਰਚਰਨ ਸਿੰਘ ਗਰੇਵਾਲ ਨੇ ਸ਼ਲਾਘਾ ਕੀਤੀ ਹੈ, ਉੱਥੇ ਹੀ ਉਹਨਾਂ ਵੱਲੋਂ ਬਵੰਜਾ ਲੱਖ ਵਿੱਚੋਂ ਸਿਰਫ ਸਤਾਈ ਲੱਖ ਵੋਟਾਂ ਬਣਨ ਨੂੰ ਚਿੰਤਾ ਦਾ ਵਿਸ਼ਾ ਦੱਸਦਿਆਂ ਕੇਂਦਰ ਸਰਕਾਰ ਤੇ ਨਿਸ਼ਾਨਾ ਸਾਧਿਆ ਹੈ।
ਜਿਹੜਾ ਸਾਡਾ ਇਲੈਕਸ਼ਨ ਕਮਿਸ਼ਨ ਹੈ, ਉਸਨੇ ਕਹਿਣ ਤੇ ਵੋਟ ਜਿਹੜੀ ਅੱਗੇ ਵੋਟ ਵਧਾਈ ਆ, ਪਰ ਇਸ ਗੱਲ ਦੀ ਫਿਕਰਮੰਦੀ ਵੀ ਹੈ ਕਿ ਬਵੰਜਾ ਲੱਖ ਚੋਂ ਸਤਾਈ ਲੱਖ ਵੋਟ ਬਣੀ ਹੈ ਤੇ ਸਤਾਈ ਲੱਖ ਕੁਛ ਵੋਟ ਬਣੀ ਹੈ। ਪਰ ਇਹ ਇਹਦਾ ਮਸਲਾ ਇਹ ਹੈ ਕਿ ਇਹਦਾ ਇਹਦਾ ਇਹਦੇ ਪਿੱਛੇ ਬੜੀ ਇੱਕ ਗੰਭੀਰ ਮੁੱਦਾ ਵਾ ਕਿ ਜਿਹੜੀਆਂ ਸਰਕਾਰਾਂ ਨੇ, ਖਾਸ ਤੌਰ ਤੇ ਕੇਂਦਰ ਸਰਕਾਰ ਆ, ਜਿਹੜੀਆਂ ਕਿ ਪਿਛਲੇ ਦਿਨਾਂ 'ਚ ਸ਼੍ਰੋਮਣੀ ਕਮੇਟੀ ਨੂੰ ਤੋੜਨ ਦੇ ਲਈ, ਸ਼੍ਰੋਮਣੀ ਕਮੇਟੀ ਨੂੰ ਖਤਮ ਕਰਨ ਦੇ ਲਈ, ਸਿੱਖ ਸੰਸਥਾਵਾਂ ਨੂੰ ਖਤਮ ਕਰਨ ਦੇ ਲਈ ਬੜੇ ਬੜੇ ਐਲਾਨ ਹੋਏ ਨੇ। ਹਰਿਆਣਾ ਦੇ ਵਿੱਚ ਇੱਕ ਜਬਰੀ ਕਮੇਟੀ ਠੋਸੀ ਗਈ, ਕਿ ਨਾ ਨੰਦੇੜ ਸਾਹਿਬ ਵਿਖੇ ਇੱਕ ਨੁਮਾਇ ਜਿਹੜੀ ਨੁਮਾਇੰਦਾ ਤੇਰਾਂ ਬੰਦੇ ਨਾਮਜ਼ਦ ਵਾਲੀ ਉੱਥੇ ਟਰਮ ਪਾ ਦਿੱਤੀ ਗਈ। ਇਹ ਸਰਕਾਰਾਂ ਨੇ ਜਿਹੜੇ ਫੈਸਲੇ ਕੀਤੇ ਜਿਹੜੀ ਜ਼ਰੂਰਤ ਨਹੀਂ ਹੈ। ਹੁਣ ਸ਼੍ਰੋਮਣੀ ਕਮੇਟੀ ਨੂੰ ਤੋੜ ਕੇ ਹਰਿਆਣਾ ਕਮੇਟੀ ਬਣਾਉਣ ਦਾ ਕੋਈ ਤੁਕ ਹੀ ਨਹੀਂ ਸੀ, ਜਦੋਂ ਕਿ ਤੁਸੀਂ ਦੇਖ ਰਹੇ ਹੋ ਕਿ ਹਰਿਆਣਾ ਦੇ ਸਿੱਖ ਇਸ ਗੱਲ ਨੂੰ ਮਨਜ਼ੂਰ ਨਹੀਂ ਕਰਦੇ। ਪਰ ਇਸ ਕਰਕੇ ਕਿ ਜਿਹੜੀ ਇਹਦੇ ਇਹਦੀ ਜਿਹੜੀ ਪ੍ਰਕਿਰਿਆ ਬਣਾਈ ਆ ਵੋਟ ਬਣਾਉਣ ਦੀ, ਉਹ ਪਹਿਲਾਂ ਤਾਂ ਫਾਰਮ ਗਲਤ ਆ ਗਏ, ਦੋ ਤਿੰਨ ਵਾਰੀ ਫਾਰਮ ਅਮੈਂਡ ਹੋ ਗਏ, ਫਿਰ ਉਸ ਤੋਂ ਬਾਅਦ ਉਹਦੀ ਫੋਟੋ ਲਾਓ ਜੀ, ਫਿਰ ਉਸ ਤੋਂ ਬਾਅਦ ਉਹਦੀ ਆਧਾਰ ਕਾਰਡ ਦਿਓ ਜੀ, ਫਿਰ ਪਹਿਲਾਂ ਤਾਂ ਕੁਛ ਰੌਲਾ ਪਿਆ ਕਿ ਦੋ ਦੋ ਜਿਹੜੇ ਆ ਪ੍ਰਮਾਣ ਪੱਤਰ ਦੇਣੇ ਚਾਹੀਦੇ ਆ। ਉਹ ਇਹ ਗੱਲਾਂ ਦੇ ਨਾਲ ਰੋਲ ਘਚੋਲ ਬਹੁਤ ਪਾਇਆ।
ਫਾਸਟਵੇ ਦਾ ਫਿਲਮੀ ਚੈਨਲ ਨੰਬਰ ਦੋ ਸੌ ਚਾਲੀ ਤੇ, ਫਾਸਟਵੇ ਮੂਵੀ ਚੈਨਲ ਨੰਬਰ ਦੋ ਸੌ ਇਕਤਾਲੀ ਤੇ, ਫਾਸਟਵੇ ਮੈਟਰੋ ਚੈਨਲ ਨੰਬਰ ਦੋ ਸੌ ਬਤਾਲੀ ਤੇ, ਫਾਸਟਵੇ ਮਿਊਜ਼ਿਕ ਚੈਨਲ ਨੰਬਰ ਦੋ ਸੌ ਤਰਤਾਲੀ ਤੇ, ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਛਪੰਜਾ, ਸ਼੍ਰੀ ਦੁਰਗਿਆਣਾ ਤੀਰਥ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਤਰੇਹਠ ਤੇ ਕੀਤਾ ਜਾ ਰਿਹਾ ਹੈ।
ਮੰਦਿਰ ਲਾਲ ਭਵਨ ਮਾਡਲ ਟਾਊਨ ਤੋਂ ਸਵੇਰੇ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਇਕਤਾਲੀ ਅਤੇ ਸ਼ਾਮ ਨੂੰ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਬਤਾਲੀ ਤੇ ਕੀਤਾ ਜਾਂਦਾ ਹੈ। Fastway ਦੇ ਲੋਕਲ ਚੈਨਲਸ ਤੇ ਐਡਵਰਟਾਈਜ਼ਮੈਂਟ ਦੇਣ ਲਈ ਫੋਨ ਨੰਬਰ ਸੱਤ ਜ਼ੀਰੋ ਜ਼ੀਰੋ ਨੌਂ ਤਿੰਨ ਜ਼ੀਰੋ ਅੱਠ ਅੱਠ ਤਿੰਨ ਤਿੰਨ ਤੇ ਸੰਪਰਕ ਕੀਤਾ ਜਾ ਸਕਦਾ ਹੈ। ਵਿਜੀਲੈਂਸ ਬਿਊਰੋ ਵੱਲੋਂ ਵੀਹ ਹਜ਼ਾਰ ਰੁਪਏ ਰਿਸ਼ਵਤ ਲੈਂਦਿਆਂ ਨਾਇਬ ਤਹਿਸੀਲਦਾਰ ਦਾ ਕਮ ਰਜਿਸਟਰੀ ਕਲਰਕ ਰੰਗੇ ਹੱਥੀਂ ਕਾਬੂ ਕੀਤਾ ਗਿਆ। ਹੁਣ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਸੀਂ ਦੇਖੋਗੇ, ਮੀਂਹ ਨੇ ਤਰਨਤਾਰਨ ਚ ਕੀਤਾ ਜਲਥਲ, ਲੋਕ ਹੋ ਰਹੇ ਪਰੇਸ਼ਾਨ। ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਤਰਨਤਾਰਨ ਸ਼ਹਿਰ ਵਿੱਚ ਵੀਰਵਾਰ ਸਵੇਰ ਤੋਂ ਬਾਰਿਸ਼ ਹੋ ਰਹੀ ਸੀ, ਜਿਸ ਨਾਲ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ। ਨਾਲ ਹੀ ਤਰਨਤਾਰਨ ਪ੍ਰਸ਼ਾਸਨ ਦੀ ਪੋਲ ਖੁੱਲਦੀ ਨਜ਼ਰ ਆਈ, ਜਿਸ ਦੇ ਚੱਲਦਿਆਂ ਲੋਕਾਂ ਦਾ ਆਖਣਾ ਹੈ ਕਿ ਪ੍ਰਸ਼ਾਸਨ ਨੂੰ ਪਾਣੀ ਦੀ ਨਿਕਾਸੀ ਵਾਸਤੇ ਕੋਈ ਠੋਸ ਉਪਰਾਲੇ ਕਰਨੇ ਚਾਹੀਦੇ ਹਨ।
ਮੈਂ ਜੀ ਇਸ ਵੇਲੇ ਐਮ ਐਲ ਏ ਸਾਹਿਬ ਦਾ ਜਿਹੜਾ ਦਫ਼ਤਰ ਆ ਨਾ, ਰੈਸਟ ਹਾਊਸ ਆ, ਉਹਦੇ ਆਪੋਜ਼ਿਟ ਖੜਾ ਜੀ। ਹੋਰ ਜੀ ਨਾਲ ਉਹਦੇ ਪਾਰਕ ਹੈਗਾ, ਲੇਕਿਨ ਜਦੋਂ ਵੀ ਬਰਸਾਤ ਆਉਂਦੀ ਆ, ਉਹਦੇ ਨਾਲ ਨਾ ਇੱਥੇ ਪਾਣੀ ਬੜਾ ਖੜਾ ਹੋ ਜਾਂਦਾ, ਜਿਹੜਾ ਕਿ ਲੋਕਾਂ ਦੀ ਆਵਾਜਾਈ 'ਚ ਵਿਘਨ ਪਾਉਂਦਾ ਤੇ ਇੱਥੇ ਮੱਛਰ ਪੈਦਾ ਹੋਣ ਦਾ ਬਹੁਤ ਡਰ ਆ। ਪ੍ਰਸ਼ਾਸਨ ਤੋਂ ਇਹ ਮੰਗ ਆ ਕਿ ਇਹਨੂੰ ਠੀਕ ਕੀਤਾ ਜਾਵੇ। ਸ਼ਹਿਰ ਦੇ ਵਿੱਚ ਤਾਂ ਵੈਸੇ ਕਈ ਮੁਸ਼ਕਲਾਂ, ਜਿੱਥੇ ਵੀ ਨੀਵੀਂ ਥਾਂ ਆ ਉੱਥੇ ਪਾਣੀ ਖੜਾ ਹੁੰਦਾ ਤੇ ਪ੍ਰਸ਼ਾਸਨ ਧਿਆਨ ਨਹੀਂ ਦੇ ਰਿਹਾ।
ਅੱਜ ਮੌਨਸੂਨ ਦੀ ਪਹਿਲੀ ਬਾਰਿਸ਼ ਤਰਨਤਾਰਨ ਵੇਖਣ ਨੂੰ ਮਿਲੀ ਹੈ ਜੀ। ਤਰਨਤਾਰਨ ਨਹੀਂ ਬਲਕਿ ਮੈਂ ਕਿਹਾ ਪੂਰੇ ਪੰਜਾਬ, ਦਿੱਲੀ, ਐਨ ਸੀ ਆਰ ਸਾਰੀ ਜਗ੍ਹਾ ਹੀ ਅੱਜ ਮੈਂ ਸਵੇਰੇ ਨਿਊਜ਼ ਸੁਣ ਰਿਹਾ ਸੀ ਕਿ ਬਾਰਿਸ਼ ਨੇ ਬੜਾ ਕਹਿਰ ਵਰਤਿਆ। ਜਿੱਥੇ ਗਰਮੀ ਤੋਂ ਰਾਹਤ ਮਿਲੀ ਹੈ, ਉੱਥੇ ਪਾਣੀ ਦੇ ਨਾਲ ਸਾਰੀਆਂ ਥਾਵਾਂ ਭਰ ਗਈਆਂ ਨੇ। ਜੋ ਅੱਜ ਸਵੇਰੇ ਦਿੱਲੀ ਦਾ ਜਾਂ ਹਿਮਾਚਲ ਦਾ ਹਾਲ ਦੇਖ ਰਹੇ ਹਾਂ, ਉਹੀ ਹਾਲ ਮੈਨੂੰ ਤਰਨਤਾਰਨ ਤੇ ਪੰਜਾਬ ਦੇ ਕਈ ਇਲਾਕਿਆਂ 'ਚ ਵੇਖਣ ਨੂੰ ਮਿਲਿਆ। ਅੱਜ ਤਰਨਤਾਰਨ ਜੇ ਅਸੀਂ ਗੱਲ ਕਰੀਏ, ਸਾਡੇ ਕੋਲ ਹੀ ਬਿਲਕੁਲ ਹੈ ਰੋਡ ਨੇ ਜਿੱਥੇ ਐਮ ਐਲ ਏ ਸਾਹਿਬ ਦਾ ਦਫ਼ਤਰ ਵੀ ਹੈ, ਚਰਚ ਰੋਡ ਕਹਿੰਦੇ ਆ ਉਹਨੂੰ। ਇੱਧਰ ਗਊਸ਼ਾਲਾ ਹੈ, ਸ਼ਨੀ ਦੇ ਮੰਦਰ ਲਾਗੇ, ਉੱਥੇ ਜਾਂ ਮੇਨ ਰੋਡ ਤੇ ਜਗ੍ਹਾ ਜਗ੍ਹਾ ਪਾਣੀ ਭਰਿਆ। ਪਹਿਲੇ ਹੀ ਬਾਰਿਸ਼ ਨੇ ਕਹੀਏ ਤੇ ਪ੍ਰਸ਼ਾਸਨ ਦੀ ਪੋਲ ਖੋਲ੍ਹ ਦਿੱਤੀ ਹੈ। ਜਿਹੜੇ ਉਹਨਾਂ ਦੇ ਦਾਅਵੇ ਸੀ ਮਾਨ ਸਾਹਿਬ ਦੇ ਵੀ ਅਸੀਂ ਸਾਰਾ ਵਧੀਆ ਪ੍ਰਸ਼ਾਸਨ ਕਰਾਂਗੇ, ਉਹ ਅੱਜ ਸਹੀ ਨਹੀਂ ਨਜ਼ਰ ਆ ਰਿਹਾ। ਬੱਚੇ ਜਿਹੜੇ ਛੋਟੇ ਛੋਟੇ ਸਕੂਲ ਜਾ ਰਹੇ ਸੀ, ਉਹ ਦੇਖਣ ਗਿਆ ਵੀ ਬੜੀ ਮੁਸ਼ਕਿਲ ਪਾਣੀ ਚੋਂ ਲੰਘ ਲੰਘ ਕੇ ਗਏ ਨੇ। ਕਈ ਹਸਪੀਟਲ ਜਾ ਕੇ ਆਏ, ਤੁਸੀਂ ਵੇਖੋ ਸਿਵਲ ਹਸਪਤਾਲ ਦੇ ਬਾਹਰ ਮੇਰੇ ਖਿਆਲ ਨਾਲ ਅੱਧਾ ਅੱਧਾ ਫੁੱਟ ਪਾਣੀ ਭਰਿਆ ਹੋਇਆ, ਉੱਥੋਂ ਲੰਘਣਾ ਬਹੁਤ ਮੁਸ਼ਕਿਲ ਹੋਇਆ। ਮੈਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦਾ ਵਾਂ ਕਿ ਇਹਦਾ ਜਲਦੀ ਤੋਂ ਜਲਦੀ ਪਾਣੀ ਨਿਕਾਸੀ ਦਾ ਕੋਈ ਨਾ ਕੋਈ ਤਰੀਕਾ ਲੱਭਿਆ ਜਾਵੇ ਤਾਂ ਜੋ ਆਮ ਜਨਤਾ ਨੂੰ ਪਰੇਸ਼ਾਨੀ ਨਾ ਹੋਵੇ।
ਤਰਨਤਾਰਨ ਸ਼ਹਿਰ ਵਿੱਚ ਬਾਰਿਸ਼ ਸਵੇਰ ਤੋਂ ਹੀ ਹੋ ਰਹੀ ਹੈ। ਵੈਸੇ ਤਾਂ ਪੰਜਾਬ ਵਿੱਚ ਬਹੁਤ ਘੱਟ ਬਾਰਿਸ਼ ਹੋਈ ਹੈ, ਲੇਕਿਨ ਤਰਨਤਾਰਨ ਦੀ ਪੋਲ ਉਸ ਵੇਲੇ ਖੁੱਲ੍ਹ ਚੁੱਕੀ ਹੈ ਜਦੋਂ ਐਮ ਐਲ ਏ ਦਾ ਜੋ ਦਫ਼ਤਰ ਹੈ ਉਹ ਪਾਣੀ ਨਾਲ ਭਰਿਆ ਹੋਇਆ ਹੈ ਔਰ ਉਹ ਸੜਕ ਪਾਣੀ ਨਾਲ ਬਿਲਕੁਲ ਜਲ ਥਲ ਬਣੀ ਹੋਈ ਹੈ। ਲੋਕਾਂ ਦਾ ਕਹਿਣਾ ਹੈ ਕਿ ਐਮ ਐਲ ਏ ਜੇ ਆਪਣੀ ਸੜਕ ਠੀਕ ਨਹੀਂ ਕਰ ਸਕਦਾ ਤੇ ਲੋਕਾਂ ਨੂੰ ਕੀ ਉਹ ਸਹੂਲਤਾਂ ਦੇਵੇਗਾ। ਕੈਮਰਾਮੈਨ ਵਿਕਰਮ ਸਹਿਲ ਦੇ ਨਾਲ ਵਰਿੰਦਰ ਟਿੰਕੂ ਰਿਪੋਰਟ, ਫਾਸਟ।
News Tarn Taran.
Rail ਗੱਡੀਆਂ ਵਿੱਚ ਅਣਅਧਿਕਾਰਿਤ ਵੈਂਡਿੰਗ ਨੂੰ ਰੋਕਣ ਸੰਬੰਧੀ ਵਿਸ਼ੇਸ਼ ਮੁਹਿੰਮ ਤਹਿਤ senior divisional commissioner manager Shri Paramdeep Singh Saini ਵੱਲੋਂ ਆਰਪੀਐਫ ਸਟਾਫ ਦੇ ਨਾਲ ਰੇਲ ਗੱਡੀ ਨੰਗਲ ਡੈਮ ਅੰਮ੍ਰਿਤਸਰ ਐਕਸਪ੍ਰੈਸ ਵਿੱਚ ਵਿਸ਼ੇਸ਼ ਜਾਂਚ ਕੀਤੀ ਗਈ। ਜਾਂਚ ਦੌਰਾਨ ਛੇ ਅਣਅਧਿਕਾਰਿਤ ਵਿਕਰੇਤਾ ਰੇਲ ਗੱਡੀ ਵਿੱਚ ਫੜੇ ਗਏ। ਉਹਨਾਂ ਵਿਰੁੱਧ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਉਹਨਾਂ ਰੇਲ ਯਾਤਰੀਆਂ ਨੂੰ ਅਪੀਲ ਕੀਤੀ ਕਿ ਉਹ ਰੇਲ ਸਫ਼ਰ ਦੌਰਾਨ ਅਣਅਧਿਕਾਰਿਤ ਵਿਕਰੇਤਾਵਾਂ ਤੋਂ ਕੋਈ ਚੀਜ਼ ਨਾ ਖਰੀਦਣ। ਕਿਸਾਨ ਜਥੇਬੰਦੀਆਂ ਵੱਲੋਂ ਹਾਲ ਬਾਜ਼ਾਰ ਵਿਖੇ ਆਪਣੀ ਹੱਕੀ ਮੰਗਾਂ ਨੂੰ ਲੈ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਕੇਂਦਰ ਸਰਕਾਰ ਦਾ ਪੁਤਲਾ ਵੀ ਫੂਕਿਆ ਗਿਆ। ਉਹਨਾਂ ਆਖਿਆ ਕਿ ਜੇਕਰ ਉਹਨਾਂ ਦੀਆਂ ਮੰਗਾਂ ਜਲਦ ਤੋਂ ਜਲਦ ਨਾ ਮੰਨੀਆਂ ਗਈਆਂ ਤਾਂ ਸੰਘਰਸ਼ ਤੇਜ਼ ਕੀਤਾ ਜਾਵੇਗਾ।
ਵੇਖੋ, ਦੇਖਦੇ ਨਹੀਂ ਜੀ, ਅੱਜ ਮੋਦੀ ਸਰਕਾਰ ਨੇ, ਜਿਨ੍ਹਾਂ ਨੇ ਸਾਡੇ ਕਿਸਾਨ ਸ਼ੁਭਕਰਨ ਨੂੰ ਸ਼ਹੀਦ ਕੀਤਾ, ਕਿਸਾਨ ਪ੍ਰਿਤਪਾਲ ਨੂੰ ਬੋਰੀਆਂ 'ਚ ਪਾ ਕੇ ਕੁੱਟਿਆ, ਸਾਡੇ ਕਿਸਾਨਾਂ ਸੈਂਕੜੇ ਕਿਸਾਨ ਮਜ਼ਦੂਰਾਂ ਦੇ ਉੱਤੇ ਗੋਲੀਆਂ ਦੇ ਛਰੇ ਵੱਜੇ, ਉਹਨਾਂ ਨੇ ਤਸ਼ੱਦਦ ਕੀਤਾ ਗਿਆ। ਅੱਜ ਉਹਨਾਂ ਨੂੰ ਰਾਸ਼ਟਰਪਤੀ ਮੈਡਲ ਦੇ ਨਾਲ ਸਨਮਾਨਿਤ ਕੀਤਾ ਜਾ ਰਿਹਾ ਕੇਂਦਰ ਸਰਕਾਰ ਵੱਲੋਂ, ਹਰਿਆਣਾ ਸਰਕਾਰ ਵੱਲੋਂ। ਕਿਸਾਨ ਮਜ਼ਦੂਰਾਂ ਦੇ ਦਿਲਾਂ ਦੇ ਉੱਤੇ ਵੱਡੀ ਠੇਸ ਪਹੁੰਚੀ ਆ। ਉਸ ਸੰਬੰਧ ਦੇ ਵਿੱਚ ਅਸੀਂ ਅੱਜ ਮੋਦੀ ਸਰਕਾਰ ਦਾ ਪੁਤਲਾ ਫੂਕਣ ਲੱਗੇ ਆ।
ਸਿਹਤ ਵਿਭਾਗ ਵੱਲੋਂ ਆਮ ਜਨਤਾ ਦੀ ਸਿਹਤ ਦੇ ਪੱਧਰ ਨੂੰ ਹੋਰ ਉੱਚਾ ਚੁੱਕਣ ਲਈ ਸਮੇਂ-ਸਮੇਂ ਸਿਰ ਯਤਨ ਕੀਤੇ ਜਾਂਦੇ ਹਨ, ਜਿਨ੍ਹਾਂ ਵਿੱਚ ਮਾਂ ਦੇ ਦੁੱਧ ਦੀ ਮਹੱਤਤਾ ਬਾਰੇ ਜਾਗਰੂਕ ਕਰਨ ਲਈ ਅਗਸਤ ਦੇ ਮਹੀਨੇ ਵਿਸ਼ੇਸ਼ ਵਰਕਸ਼ਾਪ ਲਗਾਈਆਂ ਜਾਂਦੀਆਂ ਹਨ। ਇਸੇ ਕੜੀ ਵਜੋਂ ਸਿਵਲ ਹਸਪਤਾਲ ਤਰਨਤਾਰਨ ਵਿਖੇ ਸਿਵਲ ਸਰਜਨ ਡਾਕਟਰ ਭਾਰਤੀ ਭੂਸ਼ਣ ਵੱਲੋਂ ਬ੍ਰੈਸਟ ਫੀਡਿੰਗ ਵੀਕ, ਜੋ ਕਿ ਮਿਤੀ ਇੱਕ ਅਗਸਤ ਤੋਂ ਸੱਤ ਅਗਸਤ ਦੋ ਹਜ਼ਾਰ ਚੌਵੀ ਤੱਕ ਮਨਾਇਆ ਜਾ ਰਿਹਾ ਹੈ, ਸੰਬੰਧੀ ਇੱਕ ਜਾਗਰੂਕਤਾ ਵਰਕਸ਼ਾਪ ਦਾ ਆਯੋਜਨ ਕੀਤਾ ਗਿਆ। ਇਸ ਅਵਸਰ ਤੇ ਸੰਬੋਧਨ ਕਰਦਿਆਂ ਡਾਕਟਰ ਭਾਰਤ ਭੂਸ਼ਣ ਨੇ ਕਿਹਾ ਕਿ ਮਾਂ ਦਾ ਦੁੱਧ ਬੱਚੇ ਲਈ ਅੰਮ੍ਰਿਤ ਹੈ ਅਤੇ ਪਰਮਾਤਮਾ ਵੱਲੋਂ ਬਖਸ਼ੀ ਬਹੁਤ ਵੱਡੀ ਨਿਆਮਤ ਹੈ।
ਤਰਨਤਾਰਨ ਜ਼ਿਲ੍ਹੇ ਵਿੱਚ ਇੱਕ ਅਗਸਤ ਤੋਂ ਸੱਤ ਅਗਸਤ ਤੱਕ ਬ੍ਰੈਸਟ ਫੀਡਿੰਗ ਵੀਕ ਜਿਹੜੇ ਮਨਾ ਰਹੇ ਹਾਂ। ਇਸ ਬ੍ਰੈਸਟ ਫੀਡਿੰਗ ਦੇ ਵੀਕ ਜਿਹੜਾ ਵਾ ਸਾਰੇ ਜ਼ਿਲ੍ਹੇ ਵਿੱਚ ਮਨਾਇਆ ਜਾ ਰਿਹਾ, ਜਿੱਥੇ ਵੀ ਸਾਡੇ ਸਾਰੇ ਹੈਲਥ ਦੇ ਜਿਹੜੇ ਡਾਕਟਰਸ ਨੇ, ਦੂਜੇ EMPLOYEES ਨੇ, ਉਹ ਬ੍ਰੈਸਟ ਫੀਡ ਬਾਰੇ ਜਿਹੜੀ ਆਪਣੀ ਜਾਣਕਾਰੀ ਦੇਣਗੇ। ਹੁਣ ਇੱਥੇ ਮੈਂ ਦੱਸਣਾ ਚਾਹੁੰਦਾ ਵੀ ਜਿਹੜੀ ਬ੍ਰੈਸਟ ਫੀਡ ਹੈ, ਇਹ ਬੱਚੇ ਨੂੰ ਜਨਮ ਦੇ ਇੱਕ ਘੰਟੇ ਦੇ ਵਿੱਚ ਵਿੱਚ ਹੀ ਸ਼ੁਰੂ ਕਰ ਦੇਣੀ ਚਾਹੀਦੀ ਹੈ ਔਰ ਛੇ ਮਹੀਨੇ ਤੱਕ ਤੇ ਆਪਣਾ ਬ੍ਰੈਸਟ ਫੀਡ ਜਿਹੜੀ ਹੈ ਦੇਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਇਹ ਬ੍ਰੈਸਟ ਫੀਡ ਜਿਹੜੀ ਹੈ ਇੱਕ ਅੰਮ੍ਰਿਤ ਦਾ ਕੰਮ ਕਰਦੀ ਹੈ ਔਰ ਇਹਦੇ ਨਾਲ ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚਿਆ ਜਾਂਦਾ ਹੈ, ਵਧੀਆ ਇਹਦੀ ਗਰੋਥ ਹੁੰਦੀ ਹੈ, ਹੋਰ ਵੀ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ, ਬੱਚੇ ਦੀ ਹਾਈਟ ਠੀਕ ਰਹਿੰਦੀ ਹੈ, ਬੱਚਾ ਜਿਹੜਾ ਵਾ ਬਹੁਤ ਸਾਰੀਆਂ ਚੀਜ਼ਾਂ ਤੋਂ ਜਿਹੜਾ ਵਾ ਬਿਮਾਰੀਆਂ ਤੋਂ, ਹੋਰ ਕੰਪਲਿਕੇਸ਼ਨਸ ਤੋਂ ਜਿਹੜਾ ਇਹਦਾ ਬਚਿਆ ਰਹਿੰਦਾ ਵਾ। ਔਰ ਇਸ ਤੋਂ ਬਾਅਦ ਇਹ ਦੱਸਣਾ ਚਾਹੁੰਦਾ ਵੀ ਜਦੋਂ ਛੇ ਮਹੀਨੇ ਦਾ ਬੱਚਾ ਹੋ ਜਾਂਦਾ, ਇਹਨੂੰ ਜ਼ਰੂਰ ਮਤਲਬ ਨਾਲ ਜਿਹੜੀ ਲਿਕੁਇਡ ਡਾਈਟ ਬਹੁਤ ਸਾਰੀ ਜਿਹੜੀ ਸਾਰੀ ਤਰ੍ਹਾਂ ਦੀ ਡਾਈਟ ਜਿਹੜੀ ਥੋੜ੍ਹੀ ਥੋੜ੍ਹੀ ਲਿਕੁਇਡ ਡਾਈਟ ਵੀ ਦੇ ਦੇਣੀ ਸ਼ੁਰੂ ਕਰ ਦੇਣੀ ਚਾਹੀਦੀ ਹੈ ਔਰ ਦੋ ਸਾਲ ਤੱਕ ਇਹਨੂੰ ਬ੍ਰੈਸਟ ਫੀਡਿੰਗ ਜਿਹੜੀ ਹੈ ਕਰਨਾ ਚਾਹੀਦਾ।
ਬੀਤੀ ਦੇਰ ਰਾਤ ਅੰਮ੍ਰਿਤਸਰ ਦੇ ਪੂਤਨਪੁਰੇ ਇਲਾਕੇ ਦੇ ਵਿੱਚ ਕੁਝ ਨੌਜਵਾਨਾਂ ਵੱਲੋਂ ਗੁੰਡਾਗਰਦੀ ਦਿਖਾਈ ਗਈ। ਦੱਸਿਆ ਗਿਆ ਕਿ ਦਸ ਵਜੇ ਤੋਂ ਬਾਰਾਂ ਵਜੇ ਤੱਕ ਨੌਜਵਾਨਾਂ ਨੇ ਇੱਟਾਂ ਰੋੜੇ ਚਲਾਏ। ਪੀੜਤ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਰਾਤ ਬਾਰਾਂ ਵਜੇ ਤੋਂ ਲੈ ਕੇ ਸਵੇਰੇ ਤਿੰਨ ਵਜੇ ਤੱਕ ਲਗਾਤਾਰ ਇੱਟਾਂ ਰੋੜੇ ਚੱਲਦੇ ਰਹੇ ਅਤੇ ਉਹਨਾਂ ਆਪਣੇ ਹੀ ਗਵਾਂਢੀਆਂ ਤੇ ਵੱਡੇ ਆਰੋਪ ਲਗਾਏ ਹਨ।
ਪੁਲਿਸ ਅਧਿਕਾਰੀ ਨੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਅਤੇ ਕਿਹਾ ਕਿ ਦੋਵੇਂ ਧਿਰਾਂ ਜ਼ਖਮੀ ਹਾਲਤ ਵਿੱਚ ਉਹਨਾਂ ਕੋਲ ਗਈਆਂ ਸਨ। ਮਾਮਲਾ ਦਰਜ ਕਰ ਲਿਆ ਗਿਆ ਹੈ ਅਤੇ ਜੋ ਵੀ ਦੋਸ਼ੀ ਹੋਏਗਾ, ਉਸ ਖਿਲਾਫ ਕਾਰਵਾਈ ਕੀਤੀ ਜਾਵੇਗੀ।
ਰਾਤ ਉਹੀ ਮੰਜਾ ਡਾਹਿਆ ਸੀ, ਅਸੀਂ ਬੈਠੇ ਹਾਂ ਬਾਹਰ ਤੇ ਗੰਦੀਆਂ ਗਾਲਾਂ ਕੱਢਣ ਡੈ ਪਏ ਸ਼ਰਾਬਾਂ ਪੀ ਕੇ।
ਹੂੰ ਹੂੰ ਅੱਛਾ, ਉਸ ਤੋਂ ਬਾਅਦ?
ਤੇ ਉਸ ਤੋਂ ਬਾਅਦ ਫਿਰ ਇਹ ਕਹਿਣ ਲੱਗ ਪਏ ਵੀ ਅਸੀਂ ਸਵੇਰੇ ਗੱਲ ਕਰਨੀ ਸੋਫੀ ਵਿੱਚ, ਅਸੀਂ ਤੁਹਾਡੇ ਨਾਲ ਹੁਣ ਨਹੀਂ ਗੱਲ ਕਰਨੀ, ਤੁਸੀਂ ਪੀਤੀ ਖਾਧੀ ਆ।
ਹਾਂ।
ਇਹ ਸਗੋਂ ਹੀ ਉੱਚੀ ਉੱਚੀ ਹੋਰ ਸਾਨੂੰ ਗਾਲਾਂ ਜ਼ਿਆਦੀਆਂ ਕੱਢਣ ਡੈ ਪਏ ਆ ਤੇ ਇਹਨਾਂ ਨੇ ਆਪ ਹੀ ਲੜਾਈ ਸਾਡੇ ਨਾਲ ਜਾਣ ਕੇ ਕੀਤੀ ਆ, ਲੜਾਈ ਜ਼ਿਆਦਾ ਵਧਾਈ ਆ।
ਹੂੰ। ਤੇ ਕਿੰਨੇ ਮੁੰਡੇ ਆਏ ਇੱਥੇ?
ਮੁੰਡੇ ਆਏ ਪੰਦਰਾਂ ਵੀਹ। ਉਸ ਤੋਂ ਬਾਅਦ ਅਸੀਂ ਮੇਰਾ ਘਰ ਵਾਲਾ ਅਸੀਂ ਇੱਥੋਂ ਉੱਠ ਕੇ ਗਏ ਥੱਲੇ, ਇਹਨਾਂ ਨਾਲ ਲੜਦੇ ਪਏ ਤੇ ਅਸੀਂ ਦੋਨੇ ਜੀ ਉੱਠ ਕੇ ਗਏ ਕਿ ਚਲੋ ਜੇ ਸਾਡੇ ਨਾਲ ਗੱਲ ਕਰ ਲਓ, ਆਪਾਂ ਸਵੇਰੇ ਗੱਲ ਕਰ ਲਾਂਗੇ, ਪੀਤੀ ਖਾਧੀ ਤੁਸੀਂ ਤੇ ਆਪਾਂ ਸਵੇਰੇ ਗੱਲ ਕਰਾਂਗੇ।
ਹਾਂ। ਹੂੰ।
ਤੇ ਅੱਗੋਂ ਉਹ ਸਾਰੇ ਹੀ ਜਣੇ ਨਾ ਇਹਨਾਂ ਦੇ ਗਲ ਪੈ ਗਏ ਆ।
ਕਾਰਨ ਪਤਾ ਕਰ ਰਹੇ ਹਾਂ ਜੀ, ਅਜੇ ਤਾਂ ਕੋਈ ਨਹੀਂ ਪਤਾ ਲੱਗ ਰਿਹਾ ਗੱਲ ਦਾ, ਕਿਉਂਕਿ ਇੱਕ ਪਾਰਟੀ ਘਰੋਂ ਭੱਜ ਗਈ ਹੈ ਆਪਣੇ ਬੂਹੇ ਬਾਰੀਆਂ ਬੰਦ ਕਰਕੇ, ਲੇਕਿਨ ਦੋਨਾਂ ਧਿਰਾਂ ਨੂੰ ਮਾਮੂਲੀ ਸੱਟਾਂ ਲੱਗੀਆਂ, ਡਾਕਟਰ ਦਿੱਤਾ ਵਾ।
ਸ਼੍ਰੋਮਣੀ ਅਖੰਡ ਪਾਠੀ ਵੈਲਫੇਅਰ ਸੁਸਾਇਟੀ ਸ਼੍ਰੀ ਹਰਮੰਦਰ ਸਾਹਿਬ ਅੰਮ੍ਰਿਤਸਰ ਦੇ ਮੈਂਬਰਾਂ ਆਗੂਆਂ ਨੇ ਅੰਮ੍ਰਿਤਸਰ ਵਿੱਚ ਕੀਤੀ ਅਹਿਮ ਮੀਟਿੰਗ ਵਿੱਚ ਅੱਜ ਅਖੰਡ ਪਾਠੀ ਸਿੰਘਾਂ ਨੂੰ ਦਰਪੇਸ਼ ਆ ਰਹੀਆਂ ਮੁਸ਼ਕਿਲਾਂ ਸੁਣੀਆਂ ਅਤੇ ਉਹਨਾਂ ਦੀਆਂ ਭੇਟਾਂ ਵਿੱਚ ਵਾਧਾ ਕਰਨ ਅਤੇ ਨਾਜਾਇਜ਼ ਤੌਰ ਤੇ ਕੀਤੀ ਨਵੇਂ ਪਾਠੀ ਸਿੰਘਾਂ ਦੀ ਭਰਤੀ ਤੇ ਇਤਰਾਜ਼ ਜਤਾਉਂਦਿਆਂ ਅਖੰਡ ਪਾਠੀ ਸਿੰਘਾਂ ਨਾਲ ਵਿਚਾਰ ਵਟਾਂਦਰਾ ਕੀਤਾ। ਸ਼੍ਰੋਮਣੀ ਕਮੇਟੀ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਅਤੇ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਧਿਆਨ ਵਿੱਚ ਮੁੱਦੇ ਲਿਆਉਣ ਦੀ ਵੀ ਗੱਲ ਆਖੀ।
ਅੱਜ ਦੀ ਜੋ ਵਿਸ਼ੇਸ਼ ਮੀਟਿੰਗ ਆ, ਇਸ ਵਿੱਚ ਅਖੰਡ ਪਾਠ ਸਿੰਘਾਂ ਦੇ ਜੋ ਮਸਲੇ ਆ, ਉਹਨਾਂ ਨੂੰ ਵਿਚਾਰਨ ਵਾਸਤੇ ਮੀਟਿੰਗ ਕੀਤੀ ਗਈ ਆ, ਜਿਸ ਵਿੱਚ ਅਖੰਡ ਪਾਠ ਸਿੰਘਾਂ ਨੂੰ ਜੋ ਮੁਸ਼ਕਲਾਂ ਆ ਰਹੀਆਂ ਨੇ, ਸਭ ਤੋਂ ਤਾਂ ਪਹਿਲਾਂ ਸਭ ਤੋਂ ਵੱਡੀ ਮੁਸ਼ਕਲ ਆ ਜੋ ਅਖੰਡ ਪਾਠ ਸਿੰਘਾਂ ਦੀ ਮੈਡੀਕਲ ਇੰਸ਼ੋਰੈਂਸ ਆ। ਉਹ ਅਸੀਂ ਚਾਹੁੰਦੇ ਆ ਕਿ ਜਿਹੜੀ ਅਖੰਡ ਪਾਠ ਸਿੰਘਾਂ ਦੀ ਮੈਡੀਕਲ ਇੰਸ਼ੋਰੈਂਸ ਆ, ਜਿਵੇਂ ਦੂਜੇ ਮੁਲਾਜ਼ਮਾਂ ਦੀਆਂ ਇੰਸ਼ੋਰੈਂਸਾਂ ਹੁੰਦੀਆਂ ਨੇ, ਉਸੇ ਹੀ ਤਰ੍ਹਾਂ ਅਖੰਡ ਪਾਠ ਸਿੰਘਾਂ ਦੀਆਂ ਇੰਸ਼ੋਰੈਂਸਾਂ ਹੋਣ। ਬਾਕੀ ਜੋ ਅਖੰਡ ਪਾਠ ਸਿੰਘਾਂ ਨੂੰ ਨਜਾਇਜ਼ ਤੌਰ ਤੇ ਜਿਹੜਾ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ, ਉਸ ਵਾਸਤੇ ਜਿਹੜੀ ਵਿਸ਼ੇਸ਼ ਮੀਟਿੰਗ ਹੋਈ ਹੈ ਜੀ।
ਸਰੂਪ ਰਾਣੀ ਕਾਲਜ ਫਾਰ ਵਿਮਨ ਅੰਮ੍ਰਿਤਸਰ ਦੇ ਸਹਿਯੋਗ ਨਾਲ ਰੋਟਰੀ ਕਲੱਬ ਅੰਮ੍ਰਿਤਸਰ ਵੱਲੋਂ ਡਾਕਟਰ ਨਰੇਸ਼ ਗਰੋਵਰ ਦੀ ਅਗਵਾਈ ਹੇਠ ਵਰਲਡ ਬ੍ਰੈਸਟ ਫੀਡਿੰਗ ਵੀਕ ਦਾ ਆਯੋਜਨ ਕੀਤਾ ਗਿਆ ਅਤੇ ਉਹਨਾਂ ਨੇ ਲੈਕਚਰ ਦੌਰਾਨ ਮਾਂ ਦੇ ਦੁੱਧ ਦੇ ਮਹੱਤਤਾ ਬਾਰੇ ਦੱਸਿਆ।
First vaccine. A child does not have antibodies.
Sir, as such, first of first week of August हर साल all over the world breast feeding week के तौर पे मनाया जाता है। सो इसी कारण इस बार हमने भी रोटरी क्लब के साथ मिल के ब्रेस्ट वीक अपने कॉलेज में मनाया है। सो रोटरी क्लब से Doctor P S Grover, the governor of the Rotary Club, and the eminent team of doctors were here. वो उन्होंने बच्चों को बहुत अच्छा ब्रेस्ट फीडिंग, उसकी इम्पोर्टेंस के बारे में इनलाइटन किया है।
ਫੀਡਿੰਗ ਵੀਕ ਜਿਹੜਾ ਮਨਾ ਰਹੇ under the instructions of W Health W H O, World Health Organization, ਔਰ ਇਹਦਾ ਔਰ ਰੋਟਰੀ ਦਾ ਜਿਹੜਾ ਥੀਮ ਹੈਗਾ, ਜੁਲਾਈ ਦਾ ਸਾਡਾ ਜਿਹੜਾ ਡੈਜ਼ਿਗਨੇਟਿਡ ਮੰਥ ਸੀ, that was maternal and child health care.
ਔਰ maternal and child health care ਵੈਸੇ ਵੀ ਸਾਡਾ ਰੋਟਰੀ ਦੇ ਸੈਵਨ ਏਰੀਆਜ਼ ਆਫ ਫੋਕਸ ਦੇ ਵਿੱਚੋਂ ਇੱਕ ਫੋਕਸ ਹੈਗਾ, ਜਿਹਦੇ ਕਰਕੇ ਇਹ ਵੀਕ ਜਿਹੜਾ ਮਨਾਉਣ ਦੇ ਵਿੱਚ ਰੋਟਰੀ ਸਭ ਤੋਂ ਅੱਗੇ ਆ ਜਾਂਦੀ ਹੈ।
ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਹੁਕਮ ਹੋਇਆ ਸੀ ਕਿ ਸਾਰੇ ਹੀ ਗੁਰਦੁਆਰਾ ਸਾਹਿਬਾਨਾਂ ਅੰਦਰ ਲੱਗੇ ਨਿਸ਼ਾਨ ਸਾਹਿਬ ਉੱਪਰ ਸੁਰਮਈ ਅਤੇ ਬਸੰਤੀ ਪੋਸ਼ਾਕੇ ਚੜਾਏ ਜਾਣ। ਉਸੇ ਹੁਕਮ ਤਹਿਤ ਅੰਮ੍ਰਿਤਸਰ ਦੀ ਤਹਿਸੀਲ ਅਜਨਾਲਾ ਦੇ ਗੁਰਦੁਆਰਾ ਸਭਾ ਕਾਲਿਆਂ ਵਾਲਾ ਖੂਹ ਵਿਖੇ ਗੁਰਦੁਆਰਾ ਕਮੇਟੀ ਵੱਲੋਂ ਨਿਸ਼ਾਨ ਸਾਹਿਬ ਉੱਪਰ ਸੁਰਮਈ ਨੀਲੇ ਰੰਗ ਦੇ ਪੁਸ਼ਾਕੇ ਚੜਾਏ ਗਏ। ਸਭ ਤੋਂ ਪਹਿਲਾਂ ਅਰਦਾਸ ਕੀਤੀ ਗਈ ਅਤੇ ਅਰਦਾਸ ਉਪਰੰਤ ਸੇਵਾਦਾਰਾਂ ਵੱਲੋਂ ਨਿਸ਼ਾਨ ਸਾਹਿਬ ਤੇ ਸੁਰਮਈ ਨੀਲੇ ਪੁਸ਼ਾਕੇ ਚੜਾਏ ਗਏ।
ਔਰ ਅੱਜ ਜੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਵਿੱਚ ਵੱਲੋਂ ਹੁਕਮ ਜਾਰੀ ਹੋਏ ਨੇ ਵੀ ਸਾਰਿਆਂ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੇ ਨਿਸ਼ਾਨ ਸਾਹਿਬ ਨੇ, ਉਹਨਾਂ ਦੇ ਜਿਹੜੇ ਚੋਲਾ ਸਾਹਿਬ ਆ, ਉਹਨਾਂ ਦੇ ਰੰਗ ਜਿਹੜੇ ਆ ਜਾਂ ਸੁਰਮਈ ਤੇ ਜਾਂ ਬਸੰਤੀ ਰੰਗ ਦੇ ਉਹ ਚੋਲਾ ਸਾਹਿਬ ਹੋਣੇ ਚਾਹੀਦੇ ਆ। ਜਿਹੜੇ ਕੇਸਰੀ ਚੋਲਾ ਸਾਹਿਬ ਆ, ਉਹ ਸਾਰੇ ਉਤਾਰ ਦੇਣੇ ਚਾਹੀਦੇ ਆ। ਔਰ ਉਹ ਪੰਜ ਸਿੰਘ ਸਾਹਿਬਾਨ ਨੇ ਇੱਕ ਬਹੁਤ ਹੀ ਡੂੰਘੀ ਗਹਿਰਾਈ ਦੇ ਨਾਲ ਉਹਨਾਂ ਨੇ ਖੋਜ ਕਰਕੇ ਤੇ ਉਹਨਾਂ ਨੇ ਇਸ ਚੀਜ਼ ਦੇ ਉੱਤੇ ਖੋਜ ਕਰਕੇ ਔਰ ਇਹ ਹੁਕਮ ਜਾਰੀ ਕੀਤੇ ਆ ਭਈ ਜਿਹੜੇ ਨਿਸ਼ਾਨ ਸਾਹਿਬ ਦੇ ਚੋਲਾ ਸਾਹਿਬ ਆ, ਇਹਨਾਂ ਦਾ ਰੰਗ ਜਿਹੜਾ ਇਹ ਨੀਲਾ ਜਾਂ ਬਸੰਤੀ ਹੋਣਾ ਚਾਹੀਦਾ। ਔਰ ਉਹਨਾਂ ਦੇ ਹੁਕਮ ਨੂੰ ਮੰਨਦਿਆਂ ਹੋਇਆਂ, ਸਿਰ ਮੱਥੇ ਪ੍ਰਵਾਨ ਕਰਦਿਆਂ ਹੋਇਆਂ, ਸਾਰੀ ਸਿੱਖ ਸੰਗ- ਸਾਰੀ ਜਿੰਨੀ ਵੀ ਸਿੱਖ ਸੰਗਤ ਆ, ਸਾਰੇ ਗੁਰਦੁਆਰਾ ਪ੍ਰਬੰਧਕ ਕਮੇਟੀਆਂ, ਸਾਰਿਆਂ ਨੇ ਉਹਨਾਂ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਮੰਨਣਾ ਚਾਹੀਦਾ।
ਸ਼੍ਰੀ ਦੁਰਗਿਆਣਾ ਤੀਰਥ ਦੇ ਤੁਲਸੀਦਾਸ ਮੰਦਿਰ ਵਿਖੇ ਗਿਆਰਾਂ ਅਗਸਤ ਨੂੰ ਗੋਸਵਾਮੀ ਤੁਲਸੀਦਾਸ ਜਯੰਤੀ ਮਨਾਈ ਜਾ ਰਹੀ ਹੈ, ਜਿਸ ਦੇ ਸੰਬੰਧ ਵਿੱਚ ਤੇਰਾਂ ਜੁਲਾਈ ਤੋਂ ਗਿਆਰਾਂ ਅਗਸਤ ਤੱਕ ਸਵੇਰੇ ਅੱਠ ਵਜੇ ਤੋਂ ਨੌਂ ਵਜੇ ਤੱਕ ਧਰਮਪਾਲ ਜੀ ਵੱਲੋਂ ਸ਼੍ਰੀ ਰਾਮਚਰਿਤ ਮਾਨਸ ਦੇ ਪਾਠ ਕੀਤੇ ਜਾ ਰਹੇ ਹਨ। ਇਸ ਮੌਕੇ ਸਤੀਸ਼ ਗੋਪਾਲ, ਪਵਨ ਵਧਵਾ, ਡਾਕਟਰ ਰਵੀ ਆਦਿ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰ ਸਨ। ਅਤੇ ਆਖਿਰ ਵਿੱਚ ਮੁੱਖ ਖਬਰਾਂ ਇੱਕ ਵਾਰ ਫਿਰ ਤੋਂ। ਅੰਮ੍ਰਿਤਸਰ ਪੁਲਿਸ ਨੂੰ ਮਿਲੀ ਸਫਲਤਾ, ਸਾਢੇ ਤਿੰਨ ਕਿਲੋ ਹੀਰੋਇਨ, ਇੱਕ ਲੱਖ ਰੁਪਇਆ ਡਰੱਗ ਮਨੀ ਅਤੇ ਇੱਕ ਮੋਟਰਸਾਈਕਲ ਸਮੇਤ ਇੱਕ ਦੋਸ਼ੀ ਨੂੰ ਕੀਤਾ ਗ੍ਰਿਫਤਾਰ। ਮੀਂਹ ਕਾਰਨ ਡਿੱਗੀ ਘਰ ਦੀ ਛੱਤ, ਪੰਜ ਸਾਲਾਂ ਬੱਚੇ ਦੀ ਹੋਈ ਮੌਤ। ਭਾਜਪਾ ਦੇ ਰਾਸ਼ਟਰੀ ਜਨਰਲ ਸਕੱਤਰ ਤਰੁਣ ਚੁੱਘ ਨੇ ਦਿੱਲੀ ਦੇ ਹਾਲਾਤਾਂ ਬਾਰੇ ਦਿੱਤੀ ਪ੍ਰਤੀਕਿਰਿਆ। ਇਹ ਸਨ ਅੱਜ ਦੀਆਂ ਖਬਰਾਂ। ਅਸੀਂ ਅਗਲੇ ਬੁਲੇਟਿਨ ਵਿੱਚ ਫੇਰ ਮਿਲਾਂਗੇ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।